ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਦੇਖੋ ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਆ, ਬੜੀ ਸਿਫਾਰਸ਼ ਨਾਲ ਲੈ ਕੇ ਆਂਦੇ ਆ ਫੌਜੀ ਸਾਹਿਬ ਨੇ ਵਹਿੜਾ ਅੱਜ ਬੜੀ ਦੂਰੋਂ ਕੱਢ ਕੇ, ਤੇ ਅੱਜ ਪਾਰ ਹੀ ਪਹੁੰਚ ਗਏ ਆ, ਤੇ ਹੈ ਵੀ ਮੇਰੇ ਸਾਹ ਚਾਰ ਪੰਜ ਪੀਸ। ਤੇ ਆਓ ਫਿਰ ਫੌਜੀ ਸਾਹਿਬ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਵਧੀਆ ਵਧੀਆ। ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ ਬਾਬਾ ਅਰੇ ਫੌਜੀ ਸਾਹਿਬ ਐਟ ਟਾਈਮ ਹੀ ਬਣੀ ਗੱਲ ਆਪਣੀ।
ਹੋਰ ਸੰਦੀਪ ਜੀ ਠੀਕ ਠਾਕ ਜੀ? ਇਹ ਸੰਦੀਪ ਸਿੰਘ ਜਿੱਦਾਂ ਤੂੰ ਗੱਲ ਕਰਨ ਡਿਆ ਅੰਜਲ ਦੀ ਖੇਡ ਹੁੰਦੀ, ਕੁਦਰਤੀ ਤੇਰੇ ਨਾਲ ਚਲੋ ਗੱਲ ਬਣੀ ਤੇ ਉਹ ਗਾਵਾਂ ਤੇ ਉਦਾਂ ਸਗੋਂ ਚੋਚ ਆ ਕੇ ਆਂਦੀਆਂ ਆ ਤੇ ਰਾਜ ਲਾ ਕੇ ਸਵਾਈ ਮੁੰਡੇ ਨੂੰ 2 ਘੰਟਾ 1.5 ਘੰਟਾ ਸੌਂਦਿਆਂ ਲੰਘ ਗਿਆ ਰਾਹ 'ਚ, ਕਿਤੇ ਲਾਉਣੀ ਪਈ ਗਾਂ ਅੱਡੇ ਕਿਸੇ ਤੇ।
ਹੂੰ ਹਾਂਜੀ ਹਾਂ ਠੀਕ ਹੈ ਠੀਕ ਹੈ। ਹਾਂਜੀ ਹਾਂਜੀ
ਤੇ ਚਲੋ ਕਰਮਾਂ ਵਾਲੀ ਮੈਂ ਉਹਦਾ ਗੱਭਣ ਪਾਸ ਕੀਤੀ, 2-2.5 ਕਿਲੋ ਭਰਾਈ, ਪਰ ਗਾਂ ਕਹਦੀ ਵੀ ਅੰਤ ਹੀ ਆ। ਤੇ ਉਹ ਵੀ ਵੱਛੀ ਚੋਈ 2-2.5 ਕਿਲੋ ਆਪਾਂ 11 ਕੁ ਵਜੇ ਦੋਂਦੀ ਆ ਵੱਛੀ, ਇੱਕ ਤੇ ਗਾਂ ਪੂਰੀ ਚੋਈ ਪਰੇ ਉਹ ਪੈੜ ਉਹ ਵੀ ਰਾਤ ਦੀ ਸੂਈ ਆ।
ਹਾਂਜੀ ਹੂੰ ਹੂੰ ਠੀਕ ਆ।
ਪਰ ਅਬ ਤੂੰ ਨਾਲ ਤਾਂ ਗੱਲ ਜੀ ਹੋ ਗਈ ਤੇ ਮੈਂ ਕਿਹਾ ਆ ਜਾ ਗਾਂ, ਤੇ ਤੂੰ ਵੀ ਕਿਹਾ ਤਾਂ ਮੈਂ ਇੱਥੇ ਆਉਣ ਲੱਗਾ, ਤੂੰ ਆ ਬੱਕਰੇ ਦੀ ਵੀਡੀਓ ਬਣਾਉਣੀ, ਮੈਂ ਆ ਜਾ ਕੇ ਨਾਲੇ ਖਾਵਾਂ ਪੀਵਾਂ ਘੜੀ ਗੱਪ ਸ਼ੱਪ ਮਾਰ ਲਾਂਗੇ, ਨਾਲੇ ਥੋੜਾ ਕੰਮ ਵੀ ਹੈਗਾ ਇਹ।
ਆ ਮੈਂ ਕਲੇਰੀ ਇਹ ਬੱਕਰੀ ਵੀਡੀਓ ਬਣਾਉਣਾ ਸੀ। ਚਲੋ ਚਲੋ ਐਂ ਹੀ ਹੁੰਦਾ ਹਾਂ।
ਚਲੋ ਕੁਦਰਤੀ ਗੱਲ ਸਾਰੀ ਸੰਦੀਪ ਸਿੰਘ ਅੰਜਲ ਦੀ, ਅੰਜਲ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ।
ਬਾਜੀ ਬਸ ਹਾਂ ਜਲਦੀ ਹੁੰਦੀ ਹੈ। ਨਾ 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 ਬੜੇ ਹਾਂਜੀ
ਤੇ ਅਸੀਂ ਵੀ ਉਹ ਪੱਠੇ ਬੀਜਣ ਲੱਗੇ ਹਾਂ ਤੇ ਅਸੀਂ ਟਰੈਕਟਰ ਕੱਢ ਕੇ ਉਹ ਖਿਲਾਰਦਾ ਵੀ ਕੋਈ ਨਹੀਂ, ਪਹਿਲਾਂ ਸੰਦੀਪ ਸਿੰਘ ਨਾਲ ਹੱਥ ਦੋ ਕਰ ਲਈਏ।
ਆਹ ਆ ਨਹੀਂ ਨਹੀਂ
ਤੇਰਾ ਤੇ ਤੇਰਾ ਨੂੰ ਚਾਹ ਹੁੰਦਾ ਸਾਡਾ ਵਿਆਹ ਵੀ ਹੋਵੇ ਤੇ ਵਿਆਹ ਵੀ ਛੱਡ ਦਈਏ ਵਿੱਚ, ਇਦਾਂ ਹੁੰਦਾ ਕਿ ਨਹੀਂ ਹੁੰਦਾ?
ਐਂ ਹੀ ਹੈ ਜੀ, ਐਂ ਹੀ ਹੈ।
ਸੰਦੀਪ ਨਾਲ ਤਾਂ ਇੰਨਾ ਪਿਆਰ ਹੈ, ਚਲੋ ਮਹਾਰਾਜ ਬਣਾਈ ਰੱਖੇ। ਸੰਦੀਪ ਸਿੰਘ ਮਾਲ ਤੇ ਕੀ ਦੱਸਾਂ ਤੈਨੂੰ ਹੁਣ ਗੱਲਾਂ ਮੂੰਹੋਂ ਆਪਣੇ ਸਿਰ ਧਾਰ ਬੰਦਾ ਕਰਦਾ।
ਚਲੋ ਚਲੋ ਹਾਂਜੀ ਹਾਂਜੀ
ਜਦੋਂ ਕੋਈ ਭੈਣ ਭਰਾ ਫੋਨ ਕਰਕੇ ਕਹਿੰਦਾ ਨਾ ਵੀ ਇੰਨੀ ਗੱਲ ਹੋਈ ਸਾਹਿਬ ਤੁਹਾਡਾ ਮਾਲ ਸਸਤਾ, ਮੈਂ ਨਫਾ ਵੀ ਲੈਣ ਡਿਆ, ਇਹ ਨਹੀਂ ਵੀ ਮੈਂ ਨਫਾ ਨਹੀਂ ਲੈਂਦਾ, ਪਰ ਚਲੋ ਜਾਇਜ਼ ਜਾਇਜ਼ ਕਰ ਕੁਰ ਕੇ ਤੇ ਮਾਲ ਲਿਆ ਹੀ ਪੋਲਾ ਹੁੰਦਾ ਤੇ ਚਲੋ ਭਾਅ ਪਰਤੇ ਨਾਲ ਵਿਕ ਜਾਂਦਾ।
ਹੂੰ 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 ਹੂੰ
ਬੰਦੇ ਚਲੋ ਵੇਚਣ ਵਾਲੇ ਮਾਲ ਲੈ ਕੇ ਸੰਦੀਪ ਸਿੰਘ ਜਿਹੜੀ ਆਪਣੀ ਇੱਕ ਨੰਬਰ ਤੇ ਕਾਲੀ ਵੱਛੀ ਸੀ ਨਾ, ਉਹਦਾ ਬੰਦੇ 10,000 ਨਫਾ ਦਿੰਦੇ ਸੀ। ਉਹ ਦੋਵਾਂ ਤਿੰਨਾਂ ਵੱਛੀਆਂ ਦਾ ਨਫਾ ਮੇਰੇ ਘਰ ਮਿਲਦਾ ਸੀ, ਪਰ ਉਹ ਵੀ ਬੰਦਿਆਂ ਵੇਚਣ ਵਾਲਿਆਂ ਨਹੀਂ ਲਈ, ਘਰਾਂ ਵਾਲਿਆਂ ਲਈਆਂ ਇਹ ਮਾਲ।
ਹਾਂਜੀ ਹਾਂਜੀ
ਮਾਲ ਤਾਂ ਨਫਾ ਮਿਲਦਾ ਜੇ ਨਫਾ ਪਿੱਛੇ ਮਾਲ 'ਚ ਪੋਲ ਹੋਵੇ।
ਉਹ ਬਿਲਕੁਲ
ਹੁਣ ਆਹ ਮਾਲ ਵੀ ਜਿਹੜਾ ਭਾਊ ਖੜ ਕੇ ਵੇਚ ਲੇ, ਇਦਾਂ ਦੀਆਂ ਵੱਛੀਆਂ ਨੇ।
ਹੂੰ
ਤੇ ਵੱਛੀਆਂ ਵੀ ਕਾਹਦੀਆਂ, ਅੱਜ ਵੱਛੀਆਂ ਉਹਦਾ 8 ਲਈਆਂ ਸੰਦੀਪ ਸਿੰਘ ਤੇ ਆਈਆਂ 4 ਹੀ ਆ, 4 ਆਉਣੀਆਂ ਮਨੇਰੇ।
ਯਾਰ ਠੀਕ ਆ।
ਉਹ ਫਿਰ ਤਾਂ ਕਰਕੇ ਚਲੋ ਹੁਣ ਗੱਡੀਆਂ ਆਪਣੇ ਕੋਲ 2 ਹੀ ਆ, ਇੱਕ ਹੀ ਆ ਤੇ ਇੱਕ ਮੁੰਡਾ ਹੋ ਰਿਹਾ, ਉਹ ਦੋਵਾਂ ਦੇ ਤਾਲਮੇਲ ਬਣਦਾ, ਹੋਰ ਕਿੰਨਾ ਐਡਾ ਆਪਣੀ ਰਾਸ਼ੀ ਨਹੀਂ ਰਲਦੀ।
ਚਲੋ ਕੋਈ ਨਹੀਂ, ਮੰਗਾ ਬਹੁਤ ਮੰਗਲਵਾਰ ਨੂੰ। ਹਾਂਜੀ ਗੱਡੀ ਨਾ ਵੱਡੀ ਲੈਣੀ ਪਏ, ਕੈਂਟਰ ਲਓ ਫੋਰਮਨ।
ਹੈਂ ਨਹੀਂ ਨਹੀਂ ਨਹੀਂ, ਇਹ ਬੜਾ ਨਜ਼ਾਰਾ ਹੀ ਚੰਗੀ ਹੈ।
ਨਹੀਂ ਪਰ ਬਾਹਰ ਬੂਰ ਜਾਣ ਵਾਸਤੇ
ਉਹ ਨਹੀਂ ਕੈਂਟਰ ਜਦੋਂ ਕੈਂਟਰ ਲਿਆਈਦਾ ਗਰਮੀਆਂ ਭਰ ਚ ਲਿਆਵਾਂਗੇ, ਅੱਗੇ ਲਿਆਉਂਦੇ ਨੇ ਹੈਂ ਕੈਂਟਰ ਤੇ ਲਿਆ ਕਰਾਂਗੇ।
ਜਿਵੇਂ ਅੱਗੇ ਲੈ ਕੇ ਆਉਂਦੇ ਜੇ।
ਉਹ ਅਜੇ ਨਾ ਜੀਜਾ ਨਹੀਂ ਕਰਦਾ, ਆਖੀਦਾ ਯਾਰ ਅੱਗੇ ਬੜਾ ਪੈ ਗਿਆ, ਉਹਦਾ ਕੈਂਟਰ ਹੀ ਬੜੇ ਫਸ ਗਏ ਇੱਕ ਸੂਤੇ ਜੇ, ਕੈਂਟਰ 'ਚ ਫਿਰ ਮਾਲ ਮਾੜਾ ਵੀ ਆ ਜਾਂਦਾ ਸੰਦੀਪ ਸਿੰਘ ਵਿੱਚ।
ਚਲੋ ਕੋਈ ਨਹੀਂ, ਨਾ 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 ਆ ਜਾ ਆ ਜਾਂਦਾ ਜੀ।
ਹੈਂ ਸੰਦੀਪ ਸਿੰਘ ਗੱਲਬਾਤ ਲੰਮੀ ਨਾ ਕਰੀਏ, ਤੈਨੂੰ ਵੀ ਨਹੀਂ ਹਾਂ।
ਆ ਜਾਓ ਘਰੇ ਸ਼ੁਰੂ, ਲਿਆਓ ਜੀ ਫੜਾ ਦਿਓ। ਹਾਂ ਨੰਬਰ ਬੋਲ ਬੋਲ ਦਿਓ ਫੋਸਾ ਪਹਿਲਾਂ।
ਹਾਂ ਸੰਦੀਪ ਸਿੰਘ ਜਿਹੜੀ ਪਹਿਲੀ ਗੱਲ ਇਹ ਵੀ ਹਲਕਾ ਮਜੀਠਾ ਜ਼ਿਲ੍ਹਾ ਅੰਮ੍ਰਿਤਸਰ, ਜਿਹੜੇ ਬਾਈ ਕਹਿੰਦੇ ਵਾਟ ਕਿਹੜੀ ਆ, ਵਾਟ ਬੜੀ ਪਹਿਲਾਂ ਗੱਲ ਸਮਝਿਆ ਕਰੋ, ਸਾਰੀ ਵੀਡੀਓ ਵੇਖਿਆ ਕਰੋ।
ਹੂੰ ਹੂੰ ਹਾਂਜੀ ਹਾਂਜੀ
ਹਲਕਾ ਮਜੀਠਾ ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਜੈਂਤੀਪੁਰ ਵੀ ਆ, ਕੱਥੂ ਨੰਗਲ ਵੀ ਆ।
ਹਾਂਜੀ ਹਾਂਜੀ
ਹਾਈਵੇ ਤੋਂ 3 ਕਿਲੋਮੀਟਰ ਥੱਲੇ ਆਉਣਾ, ਅੰਮ੍ਰਿਤਸਰ ਪਠਾਨਕੋਟ ਹਾਈਵੇ ਤੋਂ ਕੱਥੂ ਨੰਗਲ ਟੂਲ ਪਲਾਜ਼ਾ ਲੰਘ ਕੇ 3 ਕਿਲੋਮੀਟਰ ਥੱਲੇ ਆਉਣਾ ਤੇ ਆਪਣਾ ਪਿੰਡ ਆ ਜਾਣਾ।
ਹਾਂਜੀ ਹਾਂਜੀ
ਚੌਂਕ ਦੇ ਵਿੱਚ ਹੀ ਰਿਹਾਇਸ਼ ਆ, ਮਾੜਾ ਮੋਟਾ ਬਣਾਇਆ ਮਹਾਰਾਜ ਨੇ ਗਰੀਬ ਖਾਨਾ ਜਿਹਾ।
ਬਸ ਠੀਕ। ਹਾਂਜੀ ਹਾਂਜੀ
ਤੇ ਨੰਬਰ ਹੈਗਾ 98141 78121, 98141 98121। ਫੇਰ ਬੋਲ ਦਿੰਦੇ ਜੀ, 98141 78121, 98141 98121। 6 ਵਜੇ ਤੋਂ ਪਹਿਲਾਂ ਤੇ 9 ਵਜੇ ਤੋਂ ਬਾਅਦ ਰਿਕੁਐਸਟ ਹੀ ਆ, ਗਾੜੀ ਤੁਸੀਂ ਮੰਨਣੀ ਨਾ ਮੰਨਣੀ।
ਹਾਂ ਭਾਈ, ਬਿਲਕੁਲ।
ਗੁਰੂ ਘਰ ਬੈਠਿਆਂ ਵੀ ਫੋਨ ਵੱਜੇ ਚੰਗੇ ਨਹੀਂ ਲੱਗੀਦਾ।
ਨਹੀਂ ਚਲੋ ਬਿਲਕੁਲ ਜੀ।
ਫੋਨ ਮੈਂ ਨਾਲ ਲੈ ਜਾਂਦਾ ਕਿਉਂਕਿ ਇਹ ਫਿਰ ਗੱਡੀ ਤੇ ਕਈ ਵਾਰੀ ਗਾਵਾਂ ਲੱਦਣ ਸਵੇਰੇ ਮਨੇਰੇ ਜਾਣਾ ਹੁੰਦਾ ਇਹਨਾਂ, ਤੇ ਫਿਰ ਇਹਨਾਂ ਨੂੰ ਮੈਂ ਮੈਸੇਜ ਮੂਸੇਜ ਤੇ ਗੱਲ ਹੋ ਜਾਂਦੀ ਮੇਰੀ, ਤੇ ਇਹ ਸਮਝ ਜਾਂਦੇ ਵੀ ਇਹ ਗੁਰਦੁਆਰੇ ਹੋਣਾ, ਤੇ ਬਾਕੀ ਭੈਣ ਭਰਾ ਫਿਰ ਫੋਨ ਲਾਉਂਦੇ ਫਿਰ ਚੰਗੇ ਨਹੀਂ ਲੱਗੀਦਾ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਚਲੋ ਚਲੋ, ਬਾਕੀ ਪੱਕੇ ਬੰਦੇ ਜੀ ਤੁਹਾਡੇ ਹੁਣ ਨਾ।
ਪੱਕੇ ਬੰਦੇ, ਹਾਂਜੀ ਹਾਂਜੀ। ਸੰਦੀਪ ਸਿੰਘ, ਬਾਕੀ ਮਾਲ ਤੇ ਮਿੰਟੋ ਮਿੰਟੇ ਵੇਂਦਾ ਆ ਜਾ, ਹੁਣ ਮਾਲ ਵਿਖਾਈਏ ਪਹਿਲਾਂ।
ਹਾਂਜੀ, ਚਲੋ ਆ ਜਾਓ, ਲਓ ਜੀ, ਵੇਖ ਲਓ ਜੀ ਕਰਾਂ।
ਆਹ ਤੇ ਸੰਦੀਪ ਸਿੰਘ ਰਾਹ 'ਚ ਗਾਂ ਸਵਾਈ ਆ, ਜੇ ਤੇ ਘਰ ਸੂਈ ਉਹਨੂੰ ਵੀ ਪਤਾ, ਜੇ ਤੇ ਕੋ ਆਈ ਉਹਨੂੰ ਵੀ ਪਤਾ।
ਹਾਂਜੀ, ਬੱਚਾ ਬੱਚਾ ਆ ਗਈ, ਬੱਚੀ ਬੱਚਾ ਬੱਚਾ, ਮੈਨੂੰ ਬੱਚੀ ਲੱਗਦੀ ਆ, ਬੱਚਾ ਹੀ ਆ।
ਪਤਾ ਨਹੀਂ ਕੀ ਹੋਇਆ, ਕੀ ਦਿੱਤਾ ਵੇਖ ਵੇਖਿਆ ਆਈ ਨਹੀਂ ਵੱਛਾ ਹੋਇਆ। ਸੰਦੀਪ ਸਿੰਘ ਵੀ ਵੱਛਿਆਂ ਦੀ ਕਹਾਣੀ ਬੜੀ ਲੰਮੀ ਹੋ ਗਈ, ਮੈਂ ਦੱਸਦਾ ਬਾਅਦ ਚ। ਆ ਜਾ ਪਹਿਲਾਂ ਗਾਂ ਵਿਖਾ ਲਈਏ।
ਹਾਂ, ਲੈ ਵੀ ਵੇਖ ਲਓ ਕਰਾਂ ਦੀ।
ਇਹ ਵੱਛੇ ਦੇਣ ਦਾ ਕਾਰਨ ਮੈਂ ਲੱਭਦਾ ਫਿਰਦਾ। ਵੇਖ ਗਾਂ ਨੂੰ ਸੰਦੀਪ ਸਿੰਘ ਕੀ ਯਾਰ ਲਾਏ ਮਹਾਰਾਜ ਨੇ। ਓਏ ਓਏ ਕਈ
ਮੈਂ ਨਾ ਉਹ ਕੰਮ ਬਾਹਲਾ ਸਿਰਾ ਲਾਇਆ ਪਿਆ ਹੈ ਨੀ।
ਟੈਟ ਫੜ, ਲਾਗੋਂ ਫੜ ਗਾਈ, ਗਾਈ ਲਾਗੋਂ ਫੜ, ਗਾਈ ਲਾਗੋਂ ਫੜ, ਮੈਂ ਭੌਂਕ।
ਕਿਉਂ ਫੌਜੀ ਸਾਹਿਬ? ਹਾਂਜੀ ਹਾਂਜੀ, ਫੌਜੀ ਸਾਹਿਬ ਥਣ ਥੁਣ ਬੜਾ ਜ਼ਬਰਦਸਤ ਲੱਗਾ ਜੀ।
ਸੰਦੀਪ ਸਿੰਘ ਦੁੱਧ ਦੀ ਵੱਛੀ 20-22 ਕਿਲੋ ਕੱਢਣ ਵਾਲੀ ਆ। ਇਹ ਤੇ ਚਲੋ ਲੱਦਣ ਲੁੱਦਣ ਨਾਲ ਤੈਨੂੰ ਪਤਾ ਡੰਗਰ ਜਦੋਂ ਪਾਸ ਕਰੀਏ ਸੂ ਪੈਂਦੀਆਂ ਵਾ, ਤੇ ਮਾਲ ਜਿਹੜਾ ਸੁਥਰਾ ਨਾ ਮਹਾਰਾਜ ਵੱਲੋਂ ਕਿਤੇ ਮਿਲਦਾ, ਕੁਦਰਤੀ ਇਹੋ ਜਿਹਾ ਮਾਲ ਲੱਭਦਾ।
ਹਾਂਜੀ ਹਾਂਜੀ, ਬਿਲਕੁਲ।
ਬਾਕੀ ਠੰਡੀ ਬੜੀ ਸੰਦੀਪ ਸਿੰਘ, ਸੀਲੀ ਵੱਲੋਂ ਨਹੀਂ ਆਵੇ, ਉਹ ਨਹੀਂ ਲੱਤਾਂ ਵਾਲੀ ਥੋੜਾ ਲੈਣੀ, ਤੈਨੂੰ ਪਤਾ ਆਪਾਂ ਲੈਣੀ ਨਹੀਂ, ਇਹ ਤੇ HF ਆ, ਅਸੀਂ ਕਦੀ ਸਾਹੀਵਾਲ ਨਹੀਂ ਲੱਤਾਂ ਵਾਲੀ ਲਈ।
ਹਾਂਜੀ, ਉਸ ਕਿੰਨਾ ਕਰਦੀ ਤੁਹਾਡਾ ਸੋਨਾ ਦੁੱਧ ਜੀ?
ਦੁੱਧ ਸੰਦੀਪ ਸਿੰਘ ਇਹਨੂੰ ਵੱਛੀ ਨੂੰ 20 ਕਿਲੋ ਕੀ ਜਾਂਦਾ, ਪੰਜੀ ਪੁੰਜੀ ਵਾਲਾ ਤਾਂ ਆਪਾਂ ਤੈਨੂੰ ਪਤਾ ਨਹੀਂ ਇਹੋ ਜਿਹੇ ਕੰਮ ਕਰਦੇ, ਤੇ 20 ਕਿਲੋ ਤਾਂ ਸਟਾਰਟਿੰਗ ਕਰੂਗੀ ਹੈਂ।
ਨਹੀਂ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਲੇਵਾ ਹੀ ਦੱਸੀ ਜਾਂਦਾ ਫੌਜੀ ਸਾਹਿਬ, ਲੇਵਾ ਹੀ ਦੱਸੀ ਜਾਂਦਾ।
ਤੇ ਬਾਕੀ ਚਵਾ ਸੰਦੀਪ ਸਿੰਘ ਵਾਹਿਗੁਰੂ ਦਾ ਨਾਂ ਹੀ ਆ, ਬਹੁਤਾ ਹੀ ਨਜ਼ਾਰਾ ਚਵਾਈ ਵੱਲੋਂ ਕਦੀ ਨਾ ਕਹਿੰਦਾ ਮੂੰਹ ਵਿਖਾ ਦੇ, ਨਿਗਾਹ ਜਾ ਮੂੰਹ ਕਰਮਾਂ ਵਾਲਾ।
ਬਸ ਠੀਕ ਆ। ਲਓ ਜੀ, ਮੂੰਹ ਵੇਖ ਲਿਓ ਕਰਾਂ ਦੀ।
ਇਹ ਬਹੁਤ ਡਰਨ ਦੀ ਬੱਚੇ ਦਾ ਕਰਕੇ ਨਾ, ਇੱਕ ਇਹਨੂੰ ਘਲਿਆਰਾ ਘਲੂਰਾ ਨਹੀਂ ਪਿਆ ਹੁੰਦਾ,
ਹੌਲੀ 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 ਹੌਲੀ, ਹਾਂ ਲੈ ਚਲੋ।
ਘਲਿਆਰੇ ਕਰਕੇ ਸੰਦੀਪ ਸਿੰਘ ਕਰਦੇ ਤੂੰ।
ਆਓ ਤਾਂ ਸੰਗਲ ਸੁੰਗਲ ਪਾਏ ਨੇ ਫੌਜੀ ਸਾਹਿਬ, ਫਿਰ ਤੁਹਾਨੂੰ ਪਤਾ।
ਹਾਂ ਘਲਿਆਰਾ, ਇਹ ਘਲਿਆਰੇ ਕਰਕੇ ਕਰਦੀਆਂ ਸੰਦੀਪ ਸਿੰਘ। ਇਹ ਰਹਿੰਦਾ ਮਾਲ ਜ਼ਿਆਦਾ ਉਧਰ ਤੈਨੂੰ ਪਤਾ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ,
ਰੱਸੀਆਂ ਰੁੱਸੀਆਂ ਤੇ ਹੀ। ਆਹ ਬੱਚਾ ਆ ਜਾਓ, ਹੁਣ ਇਹ ਤਸਵੀਰ ਜੇਰ ਸੁੱਟਣ ਵਾਲੀ ਹੈ। ਇਹ ਰਾਹ 'ਚ ਫਿਰ ਗੱਡੀ ਵਾਲਾ ਮੁੰਡਾ ਆਂਦਾ ਵੀ ਕੀ ਕਰਾਂ, ਮੈਂ ਕਿਹਾ ਭਾਈ ਹੁਣ ਇੱਥੇ ਖਿਲਾਰ ਕੇ ਕਿਸੇ ਕੋ ਸਵਾਲਾ, ਮੈਂ ਕਿਹਾ ਅੱਡੇ ਤੇ ਲਾ ਲਾ।
ਠੀਕ ਹੈ। ਹਾਂਜੀ, ਹੂੰ ਹੂੰ, ਬਸ ਠੀਕ ਆ। ਹਾਂਜੀ ਬੋਲੋ।
ਦੀਪ ਸਿੰਘ ਆਜ ਉੱਡਦੀਆਂ ਵਾਲਾ ਮੁੱਲ ਬਿਲਕੁਲ ਜਾਇਜ਼।
ਉੱਡਦੀਆਂ ਨੇ ਮੁੱਲ। ਜੈ ਜੀ।
ਬੈਠ ਦਾ ਸੰਦੀਪ ਸਿੰਘ ਅਸੀਂ ਤਾਂ ਲੱਖ ਵੀ ਮੰਗ ਲਈ ਤਾਂ ਹੀ ਵਿਕ ਜਾਂਦਾ, ਤੈਨੂੰ ਪਤਾ ਕੀ ਚੀਜ਼ ਆ, ਤੂੰ ਵੀ ਨਿਆਣਾ ਨਹੀਂ ਵੇਖ, ਐ ਚਾਰੇ ਥਣ ਤੇ ਥਣ ਵੀ ਟੌਪ ਦੇ ਚਵਾਈ ਵਾਲੇ ਲੱਗੇ।
ਹਾਂ ਹਾਂ, ਬਿਲਕੁਲ। ਇਹ ਦੱਸੀ ਆ ਨਾ ਫੌਜੀ ਸਾਹਿਬ। ਹਾਂਜੀ
ਸੰਦੀਪ ਸਿੰਘ ਵੈੜ ਦੇ ਦਈਏ 75,000 ਦੀ।
ਠੀਕ ਹੈ,
ਹੂੰ ਕਿੰਨੇ ਦੀ ਦੱਸ ਫਿਰ।
ਕਰ ਦਿਓ ਜਿੰਨਾ ਮਰਜ਼ੀ ਮਾਨਦਾ, ਜਿੰਨਾ ਮਰਜ਼ੀ ਤੁਹਾਡੀ ਮਰਜ਼ੀ।
ਮੰਦਾ ਮੰਦਾ ਕਰਤੀ ਹੈ, ਮੰਦਾ ਵਾਲਾ ਕੰਮ ਨਹੀਂ ਅਜੇ ਨਾ ਹੈਗਾ, ਮੰਦੇ ਵਾਲਾ ਕਿ ਨਹੀਂ?
ਚੰਗਾ ਉਹ ਰੌਲਾ ਪਾਇਆ ਮੰਦਰ,
ਮੰਦੇ ਦਾ ਬੜਾ ਰੌਲਾ ਪੈ ਗਿਆ, ਮੈਂ ਅੱਜ ਵੀਡੀਓ ਵੇਖਣ ਡਿਆ ਭੈਣ ਭਰਾ ਦੇ, ਮੰਦੇ ਦਾ ਉੱਦਾਂ ਰੌਲਾ ਪਾਇਆ, ਮੰਦੇ ਦਾ ਬੜੀ ਖੱਪ ਪੈ ਗਈ ਹੁਣ।
ਮੰਦੇ ਬੜਾ ਰੌਲਾ ਪਿਆ ਆਹੋ।
ਮੰਦਾ ਆ ਪਊ ਕਹੋ ਤਾਂ ਸਹੀ ਪਵੇ, ਬਾਹਰੋਂ ਮਾਲ ਤੇ ਮਿਲੇ।
ਹੈ ਕੋ ਤੁਸੀਂ ਪਾ ਦੇ, ਕੋਈ ਮੇਰੇ ਵਰਗਾ ਪਾ ਦਿੰਦਾ।
ਹਾਂ ਆ ਮੰਦਾ ਕਹੋ ਮੰਦਾ ਵਾ। ਸੰਦੀਪ ਸਿੰਘ ਵੈੜ ਦੇ ਦਈਏ 70,000 ਦੀ।
ਹਾਂ ਸਹੀ ਗੱਲ ਹੈ। ਠੀਕ ਆ, ਬਿਲਕੁਲ ਬਿਲਕੁਲ, ਜੈ ਜੀ ਆ।
ਹੈਂ ਠੀਕ ਆ, ਜਾਇਜ਼ ਆ, ਜੋ ਕਰਨਾ ਕਰਦੇ, ਖੁੱਲੀ ਛੁੱਟੀ।
ਚੱਲ ਤਿੰਨ ਛੱਡ ਦੋ,
ਤਿੰਨ ਨਹੀਂ, ਦੋ ਛਡਾਉਣਾ ਸੀ ਉਦਾਂ। ਚਲ ਕੋਈ ਨਹੀਂ, ਹੁਣ 67,000 ਦੀ ਐਂਡ ਆ।
ਚਲੋ ਠੀਕ ਆ, ਬਸ ਠੀਕ ਆ।
ਠੀਕ ਆ, ਵੱਛੀ ਚ ਵੇਖ ਲਾ, ਕੋਈ ਕਾਜ ਨਹੀਂ, ਜਿਹੜਾ ਮਰਜ਼ੀ ਪਊ ਥੱਲੇ ਬਾਲਟੀ ਧਰ ਕੇ ਚਵਾ ਕੇ ਘੱਲਾਂ, ਕੋਈ ਨਿਆਣਾ ਨਹੀਂ ਪਾਉ।
ਨਹੀਂ, ਬਸ ਠੀਕ ਆ, ਬਿਲਕੁਲ।
ਐ ਚਵਾਈ ਇੱਕ ਨੰਬਰ ਉਹਦੇ ਵੱਛੀ ਕਰਮਾਂ ਵਾਲੀ। ਚਲੋ ਇਹ ਸੂਪੀ ਜੇ ਉਦਾਂ ਨਾ ਦਿਹਾੜੀ ਗੱਡੀ ਪੈਂਦੀ ਵੀ ਨਹੀਂ।
ਨਹੀਂ ਚਲੋ। ਲਓ ਜੀ, ਹੁਣ ਇਹ ਲਾ ਲਓ ਸਾਹੀਵਾਲ, ਇਹ ਲਾ ਲਓ।
ਇਹ ਸੰਦੀਪ ਸਿੰਘ ਜਰਸੀ ਦਾ ਪੱਖ ਜ਼ਿਆਦਾ, ਮੂੰਹ ਨਿੱਕਾ ਜਿਹਾ ਵਾ, ਰੰਗ ਥੋੜਾ ਜਿਹਾ ਗਾੜਾ ਲੈ ਗਈ ਆ ਤੇ ਦੋ ਦੰਦ ਪਿਓਰ ਬੱਚਾ, ਦੋ ਦੰਦ ਤੇ ਇਹਨੂੰ ਆਰ ਮਾਰ ਇਹਨੇ ਲਾਏ ਚੋਈ ਉਹ।
ਹਾਂ, ਦੋ ਦੰਦ। ਇਹ ਵੀ ਬਸ ਅੱਜ ਸੂਈ ਲੱਗਦੀ ਆ।
11 ਵਜੇ ਰਾਤ ਦੀ ਸੂਈ ਆ, 11 ਵਜੇ ਮੈਂ ਇਹਨੂੰ ਚੋਇਆ ਹੀ, 11 12 ਵਜੇ ਪਾਸ ਕੀਤੀ ਸੀ।
ਅੱਛਾ, ਠੀਕ ਆ।
ਤੇ ਮੇਰੇ ਨਾਲ ਤੇਰੀ ਉਦੋਂ ਨਹੀਂ ਕੋਈ ਗੱਲ ਹੋਈ, ਬਾਅਦ ਚ ਹੋਈ ਆ।
ਹਾਂਜੀ
ਪਰ ਲੇਵਾ ਵੱਛੀ ਕੋ ਉਦੋਂ ਤੇ ਤੁਰਿਆ ਨਹੀਂ ਜਾਂਦਾ, ਵੀਡੀਓ ਵੀ ਹੈਗੀ ਆਪਣੇ ਕੋਲ ਸੁੰਦੀ ਦੀ ਵੀ, ਇਹਦੀ ਜੇਰ ਸੁੱਟਦੀ ਦੀ ਵੀਡੀਓ ਕੱਲ ਬੰਦਿਆਂ ਪਾਈ ਰਾਤੀ ਜਦੋਂ ਸੂਈ
ਹਾਂਜੀ ਹਾਂਜੀ। ਫੌਜੀ ਸਾਹਿਬ ਗੱਲ ਵੇਲ ਲੇਵਾ ਵੇਲੋ ਨਾ ਹਜੇ।
ਆਵੇ। ਪੁੜਾ ਨਹੀਂ ਅਜੇ ਵੱਛੀ ਨੇ ਚੁੱਕਿਆ, ਰਾਤ ਸੂਈ ਆ।
ਹਾਂ, ਹਜੇ ਨਾਲੇ ਤੁਸੀਂ ਚੋਈ ਆ, ਚੋਈ ਆ ਨਾਲੇ ਹਜੇ।
ਹਾਂ, ਤੇ ਸੀਲ ਠੰਡੀ ਸੰਦੀਪ ਸਿੰਘ ਲੈ, ਓਏ ਅਜੇ ਉਤਰਨ ਕਰਕੇ ਕਾਲੀਆਂ ਪਈ ਆਵੇ, ਉਤਰਨ ਕਰਕੇ ਨਾ ਕਾਲੀਆਂ ਸੰਦੀਪ ਸਿੰਘ
ਜਰਸੀ ਵਿੱਚ ਹੀ ਆਊ ਫੌਜੀ ਸਾਹਿਬ ਹਨਾ ਇਹ। ਹਾਂਜੀ, ਹਾਂ ਹਾਂ ਹਾਂ, ਵਾਹ, ਹਾਂ, ਆਹੀ ਚੀਜ਼ਾਂ ਤੁਹਾਡੀ ਮਾਰਦੀਆਂ।
ਲੈ। ਠੀਕ ਹੈ, ਲਿਆ ਮੂੰਹ ਫੜੀ, ਮੂੰਹ ਪਟਾਈ ਇੱਕ ਮਿੰਟ। ਆਹ ਸੰਦੀਪ ਸਿੰਘ ਪਿਓਰ ਦੋ, ਮੂੰਹ ਖਾਦੇ ਚੰਗੀ ਤਰ੍ਹਾਂ, ਡਰ ਆਉਂਦਾ ਇਹਨੂੰ।
ਦੋ ਦੰਦ, ਠੀਕ।
ਹਾਂ ਚੱਲ, ਦੋ ਦੰਦ ਪਿਓਰ, ਜਿਹਨੇ ਖੜਨੀ ਵੇਖ ਲੈ, ਦੋ ਦੰਦ ਅਜੇ ਬੱਚਾ ਹੀ ਆ।
ਇਹ ਦੋ ਦੋ ਦੰਦ ਹੀ ਹੈ, ਦੋ ਦੰਦ ਦੀ ਪਿਓਰ ਪਿਓਰ ਦੋ ਦੰਦ ਹੀ ਹੈ ਜੀ, ਪਤਾ ਲੱਗ ਗਿਆ।
ਚੱਲ ਘੁਮਾ ਦੇ ਕਰੀ, ਹੋਰ ਘੁਮਾ ਦੇ, ਗੇੜ ਲਵਾ ਦੇ, ਅੱਜ ਥੋੜੀਆਂ ਜਿਹੀਆਂ ਲਵਾ ਦੇ ਗੇੜੀ, ਅੱਜ ਕਿਹੜੀਆਂ ਬਹੁਤੀਆਂ।
ਕੋਈ ਗੱਲ ਨਹੀਂ, ਕੋਈ।
ਥਾਣ ਸੰਦੀਪ ਸਿੰਘ ਨੂੰ ਵੇਖ ਲਾ ਵੀ ਕੀ ਚੀਜ਼ ਲੱਗਾ ਵਿਰਲਾ ਤੇ ਐ ਮਹਾਰਾਜ ਨੇ ਕੋਈ ਗੱਲੋਂ ਛੱਡੀ ਨਹੀਂ ਕਹਰ ਸੰਦੀਪ ਜੀ।
ਹਾਂ ਹਾਂ, ਹਾਂਜੀ ਹਾਂਜੀ,
ਹੈਂ, ਤੇ ਜੇ ਕੋਈ ਨਵਾਈ ਨਹੀਂ, ਜੇ ਕੋਈ ਅਸੀਂ ਘਲਿਆਰੀ ਨਹੀਂ ਹੁਣ ਜੋਗਾ ਟਾਈਮ ਮਿਲਿਆ ਸਾਨੂੰ, ਮਾੜਾ ਮੋਟਾ ਵਿੰਗੀਆਂ ਟੇਢੀਆਂ ਹੀ ਪਈਆਂ, ਅੱਜ ਬਿਊਟੀ ਪਾਰਲਰ ਨਹੀਂ ਹੋਇਆ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਅਜੇ ਤੱਕ ਮੇਰੇ ਕੀਤਾ ਹੀ ਨਹੀਂ ਜੀ ਅਜੇ। ਹਾਂ, ਸਹੀ ਸਹੀ ਗੱਲ ਹੈ ਜੀ।
ਠੀਕ ਆ, ਜੇ ਤੇ ਵੇਖੀਆਂ ਠੀਕ ਆ, ਤੇ ਫਿਰ ਅਗਲੀ ਵੀਡੀਓ 'ਚ ਬਿਊਟੀ ਪਾਰਲਰ ਕਰਕੇ ਪਾ ਦਾਂਗੇ।
ਨਹੀਂ ਨਹੀਂ, ਵੇਖੀ ਜਾਣੀ ਫੌਜੀ ਸਾਹਿਬ, ਵਿਕਣਗੇ ਕਿਉਂ ਨਾ। ਇਹ ਸਮਝ ਲਓ ਗਾਂਹ ਹੋਰ ਲਿਆਓ ਤੁਸੀਂ, ਇਹ ਗਈਆਂ।
ਹਾਂ, ਇੱਧਰ ਵੇਖ ਸੰਦੀਪ ਸਿੰਘ, ਇੱਧਰ ਵੇਖ, ਵੇਖ ਵੱਛੀ ਗੱਲ। ਓਏ ਹੋਏ, ਹੈ ਕੋਈ ਗੱਲਬਾਤ?
ਮੈਂ ਬਸ ਐਂਡ ਹੀ ਹੋ ਗਿਆ ਇਹ।
ਹੈਂ, ਇਹੋ ਜਿਹੀਆਂ ਚੀਜ਼ਾਂ ਸੰਦੀਪ ਸਿੰਘ ਉਦਾਂ ਨਹੀਂ ਮਿਲਦੀਆਂ ਤੇ ਕੁਦਰਤੀ।
ਹਾਂਜੀ,
ਹੁਣ ਵੱਛੀ ਡਰ ਨਾ ਜਾਏ ਪੋਲੀ ਚਵਾਰ ਰੂ ਦਾ।
ਬੋਲੀ
ਸੰਦੀਪ ਸਿੰਘ ਮੁੱਲ ਵੱਛੀ ਦਾ ਭਾਵੇਂ 65 ਕਰਾ ਲਾ, ਭਾਵੇਂ 70 ਕਰਾ ਲਾ, 60,000 ਦੀ ਵੱਛੀ ਦੇ ਦਈਏ। ਕਿੰਨਾ?
ਦੋ ਹੀ।
ਅੱਗੇ ਕਿਸੇ ਨੇ ਕਮੈਂਟ ਵੀ ਕੀਤਾ ਥੱਲੇ, ਆਂਦਾ ਸੰਦੀਪ ਦੋ ਹੀ ਘਟਾਉਂਦਾ।
ਹਾਂ,
ਦੇ ਦਈਏ, ਦੇ ਦਈਏ 55,000 ਦੀ ਵੱਛੀ ਦੇਣੀ ਓ, ਦੋਂਦੀ ਵੱਛੀ, ਦੋ ਦੰਦ ਵੱਛੀ, ਦੁੱਧ ਕੱਢ ਦੂ 20 ਕਿਲੋ ਦੇ ਲਾਗੇ ਬੰਨੇ, ਚਲੋ ਤੁਸੀਂ 15 ਹੀ ਲਾ ਲਓ।
ਜਾਣ ਦੋ ਦੋ। ਚਲੋ ਪੰਜ ਛੱਡਤਾ ਫੌਜੀ ਸਾਹਿਬ ਨੇ, ਠੀਕ ਹੈ। ਨਹੀਂ, ਬਿਲਕੁਲ।
ਜਿੱਦਾਂ ਦਾ ਵੱਛੀ ਦਾ ਲਿਬਾਸ ਸੀ ਨਾ ਸੰਦੀਪ ਸਿੰਘ, ਹੁਣ ਤੇ ਆ ਚੋਈ ਗਈ ਆਵੇ ਢਿੱਲਾਂ, ਆਹ ਚੀਜ਼ ਜਿਹੜੀ ਨਾ ਰਬਟ ਬਣੀ ਆ, ਇਹ ਸਭ ਭਰੀ ਸੀ ਵੱਛੀ ਤੇ ਚੋਲੀ ਆ ਤਾਂ ਕਰਕੇ ਜਾਪਦੀ ਵੇ।
ਹੂੰ, ਹਾਂਜੀ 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 ਹਾਂਜੀ। ਹਾਂ, ਚੋਈ ਆ ਦਿਖੀ ਦਿਖੀ ਹੈ, ਦਿਖੀ ਜਾਂਦਾ ਜੀ, ਬਿਲਕੁਲ।
ਹੈਂ, ਤੇ ਦੁੱਧ 15 18 ਕਿਲੋ ਕੀ ਆਂਦਾ, 15 ਵੀ ਦੇ ਦੇ ਦੋਂਦੀ ਵੱਛੀ ਥੋੜਾ।
ਚਲੋ, ਬਹੁਤ ਬਹੁਤ ਹੁੰਦਾ ਜੀ, ਨਾਲੇ ਦੁੱਧ ਵੀ ਗਾੜਾ ਹੋਊਗਾ ਫੌਜੀ ਸਾਹਿਬ।
ਹਾਂ, 55,000 ਦੀ ਸੰਦੀਪ ਸਿੰਘ ਹੋਣੀ ਆ।
ਚਲੋ, ਤੇ ਆਹ ਗੱਭਣ ਹੈ ਜੀ।
ਇਹ ਗੱਭਣ ਸੰਦੀਪ ਸਿੰਘ ਜਰਸੀ ਸਾਹਿਬ।
ਲਓ ਜੀ, ਜਰਸੀ ਗੱਭਣ ਤੇ ਥਣ ਇਹਦਾ ਵੀ ਫਿਰ ਬੜਾ ਜ਼ਬਰਦਸਤ ਲੱਗਾ ਫੌਜੀ ਸਾਹਿਬ, ਥਣ ਇਹਦਾ ਵੀ ਬੜਾ ਜ਼ਬਰਦਸਤ ਲਾਈ ਬੈਠੇ ਹਨਾ।
ਹਾਂ, ਇੱਕ ਪਰੇ ਕਰ ਬੱਚਾ ਭਾ, ਪਰਲੇ ਕੁੰਡੇ ਤੇ ਕਰਦੇ ਬੱਚਾ। ਹਾਂਜੀ ਸੰਦੀਪ ਸਿੰਘ, ਨਿਰਾ ਥਣ ਨਹੀਂ ਹੋਊਗਾ, ਜਿਹੜਾ ਬੰਦਾ ਗਾਂ ਖੜੂਗਾ ਚੁਆਈ ਸੂ ਕੇ ਵੀ ਮਾੜੀ ਨਿਕਲੇ ਤਾਂ ਵੀ ਵਾਪਸ।
ਹਾਂਜੀ, ਹਾਂ, ਹਾਂਜੀ।
ਐਡੀ ਐਡੀ ਮੋਟੀ ਧਾਰ ਹੋਊ, ਹੁਣੇ ਵੱਖੇ ਤੇ ਮਾਰ ਦਿੰਦਾ ਬਹਿ ਕੇ ਤੈਨੂੰ।
ਠੀਕ ਹੈ ਨੀ।
ਇਹ ਵੀ ਡਰਾਮਾ ਹੀ, ਇਹਦੀ ਪਤਾ ਨਹੀਂ ਕਿੱਡੀ ਕਿ ਮੋਟੀ ਧਾਰ।
ਅੱਛਾ,
ਇੱਕ ਦਿਨ ਅੱਗੇ ਗਾਂ ਇੱਕ ਆਈ, ਇਦਾਂ ਹੀ ਉਹਦਾ ਪਰਨਾਲਾ ਛੁੱਟਦਾ ਤੇ ਇਦਾਂ ਹੀ ਇਹਦਾ। ਫੜੀ ਮਾੜੀ ਜਿਹੀ
ਖੜ ਜਾਓ, ਖੜ ਜਾਓ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਸੰਦੀਪ ਸਿੰਘ ਇੱਧਰ ਵੇਖੀ,
ਹਾਂ,
ਮੰਨੀ ਗੱਲ, ਪਰਨਾਲਾ ਹੀ ਚੱਲਦਾ ਕਿ ਨਹੀਂ?
ਨਹੀਂ ਨਹੀਂ, ਆ ਵੇਖ ਲਓ। ਅੱਛਾ ਹਾਂ, ਬਰਨਾਲਾ ਹੀ ਹੈ ਜੀ।
ਅਜੇ ਤੇ ਗੱਭਣ ਆ ਵੱਛੀ। ਚੱਲ ਪੁੱਤ ਇੱਧਰ ਲਿਆ ਸੰਦੀਪ, ਇੱਧਰ ਇੱਧਰ ਆਈ ਸੰਦੀਪ, ਆ ਵੇਖ ਆਹ ਚੀਜ਼ਾਂ ਵੇਖ, ਆਹ ਚੀਜ਼ ਇਹ ਸਾਰੀ ਭਰਨੀ ਆ ਵੱਛੀ ਨੇ, ਹੈ ਕੀ ਚੀਜ਼ ਤੇ ਠੰਡੀ ਥਣ ਵੇਖ ਲੈ ਚਾਰੇ ਤੇ ਚਿੱਚੜ ਫਰੀ ਜੇ, ਹੈਨਾ।
ਚਲੋ ਤੋਰੋ ਜੀ। ਆ ਪੂਰਾ। ਹੂੰ ਹੂੰ ਉਹਦਾ ਹੈਗਾ ਹੀ।
ਇਧਰੋਂ ਚਿੱਚੜ ਬੜਾ ਆਉਂਦਾ ਸੰਦੀਪ ਸਿਆ। ਇਹ ਹੁਣ ਅਸੀਂ ਸਵੇਰੇ ਦਵਾਈ ਮਾਰਾਂਗੇ, ਅੱਜ ਤਾਂ ਟਾਈਮ ਨੀ ਲੱਗਾ ਵੀ ਆਈਆਂ ਹੋਣੇ ਆ।
ਕਈ ਬੰਦੇ ਨੇ ਕਹਿੰਦੇ ਜਿਹੜੇ ਚਿੱਚੜਾਂ ਦਾ ਕਹਿੰਦੇ ਉਹ ਤਾਂ ਜਾਣ ਕੇ ਕਹਿੰਦੇ ਹਟਾਉਂਦੇ ਹੀ ਨਹੀਂ ਮੱਝਾਂ ਨੂੰ।
ਹੈਂ, ਨਹੀਂ ਨਹੀਂ ਨਹੀਂ, ਉਹ ਜਾਣ ਕੇ ਜਿੰਨਾ ਉਧਰ ਚਿੱਚੜ ਆ, ਜਿੰਨਾ ਚਿੱਚੜ ਉਧਰ ਆ ਨਾ, ਉਹ ਡਰਦੇ ਦਵਾਈ।
ਮੈਂ ਕਿਹਾ ਇਹ ਤਾਂ ਫਿਰ ਗੱਲਾਂ ਹਨਾ ਜੀ ਐਵੇਂ। ਹਾਂ, ਨਹੀਂ ਕਈ ਕਹਿੰਦੇ ਜਾਣ ਕੇ ਨਹੀਂ ਹਟਾਉਂਦੇ, ਜਿਹਨੂੰ ਚਿੱਚੜ ਲੱਗੂ ਉਹ ਦੁੱਧ ਹੀ ਉਹਨੂੰ ਦਊਗਾ। ਮੈਂ ਬਸ ਠੀਕ ਹੈ, ਨਵੀਂ ਗੱਲ ਹੀ ਸੁਣ ਲਈ।
ਨਹੀਂ ਨਹੀਂ ਨਹੀਂ, ਚਿੱਚੜ ਸੰਦੀਪ ਸਿੰਘ ਜਿਹੜਾ ਨਾ ਇਹ ਬਿਮਾਰੀ ਲਿਆਉਂਦਾ ਡੰਗਰ ਤੇ।
ਇਹਦੇ ਬਿਮਾਰੀ ਹੈ ਜੀ, ਹੋਰ ਕੀ ਹੈ ਜੀ, ਇਹ ਦੱਸੋ।
ਇਹ ਤੇ ਆਪਾਂ ਤਾਂ ਨਹੀਂ ਰਹਿਣ ਦੇ ਮਿੰਟ ਵੀ।
ਹਾਂ ਜੀ,
ਬਾਕੀ ਮਾਲ ਚਾਦਰੂ ਬੜਾ ਵੇਲਾ ਆਉਂਦੀਆਂ ਵਿਚਾਰੇ ਭੁੱਖੀਆਂ ਭਾਖੀਆਂ ਕਰਮ ਵਾਲੇ ਪੱਠੇ ਵੜ ਵੜ ਖਾਣ ਡਈਆਂ।
ਆਹ ਹਾਂਜੀ।
ਸੰਦੀਪ ਸਿੰਘ ਵੇਖ ਮੂੰਹ ਮਾ ਵਿਖਾ ਦੇ ਵੱਛੀ ਦਾ, ਇਹ ਵੀ ਛਿੱਗੀ ਆ ਜੇ, ਦੂਜੇ ਸੂਏ ਸੂਣਾ ਜੇ।
ਹੂੰ
ਵੱਛੀ ਦੁੱਧ ਦੇ ਦੂਗੀ 15 ਕਿਲੋ। ਚਲੋ ਆਪਾਂ ਨਹੀਂ ਗੱਪਾਂ ਮਾਰਦੇ ਵੀ 18 ਦੇਣਾ 17 ਦੇਣਾ, 13 14 ਵੀ ਦੇ ਦੇ, ਇਹੋ ਜਿਹੀ ਬੜੀ ਚੰਗੀ। ਸੰਦੀਪ ਸਿੰਘ ਜੈਸ ਨੂੰ ਹੀ 50,000 ਦੀ ਵੱਛੀ ਦੇ ਦਈਏ,
ਚਲੋ ਛੱਡ ਦਿਓ ਫਿਰ ਦੋ ਹੀ।
ਤਿੰਨ ਛੱਡ ਦੇ ਹੁਣ ਚੋਂ, ਕਿੰਨਾ ਰਹਿ ਗਿਆ?
ਚਲੋ ਜਾਣ ਦਿਓ। 47।
47, 47 ਠੀਕ ਆ, 47 ਨਾਲ ਗੱਲ ਬਣਦੀ, ਉਦਾਂ ਘਟ ਜਾਣੇ ਹੁੰਦੇ ਜੇ ਠਾਂ ਗਏ ਹੋਰ, ਤੇ ਪੰਜ ਘਟਾਇਆ ਤੇ ਫਿਰ ਕੰਮ ਤੂੰ ਹਾਂ ਚੱਲ ਯਾਰ ਤੂੰ 45 ਦੀ ਜਾਣ ਦੇ, ਲੈ ਹੋਰ ਛੱਡ, ਜੋ ਵੇਖੀ ਜੂ ਚੱਲਣ ਦੇ, ਫੇਰ ਕੋਈ ਆਖੂ ਭੈਣ ਭਰਾ ਹਾਂ ਹਾਂ ਫੇਰ ਹੋਰ ਲਿਆਵਾਂਗੇ, ਤੂੰ ਪਰਸੋਂ ਨੂੰ ਫੇਰ ਆ ਜਾਣਾ।
ਚਲੋ ਜਾ। ਠੀਕ ਹੈ। ਨਹੀਂ ਫਿਰ ਰਹਿਣ ਦੀ, ਰਹਿਣ ਦੀ ਫਿਰ। ਨਹੀਂ, ਪੰਜ ਨਹੀਂ ਘਟਾਉਣਾ। ਚੱਲ ਠੀਕ ਹੈ, ਸੇਵ ਕੰਮ ਖਤਰ ਦਾ ਹੀ ਆ। ਹਾਂ
ਸੰਦੀਪ ਸਿੰਘ ਆਹ ਵੱਛੀ ਸੂਈ ਆ ਤੇ ਚਵਾ ਦੀ ਇਹਦੇ ਥਣ ਨੂੰ ਹੱਥ ਨਹੀਂ ਲਾਉਣਾ ਕਿਸੇ ਨੇ, ਮੇਰੀ ਗਰੰਟੀ ਤੇ ਖਾਣੀ।
ਹਾਂਜੀ
ਮੈਂ ਚੋ ਕੇ ਗਾਂ ਲਿਆਂਦੀ ਜੇ 11 12 ਵਜੇ, ਪੂਰੀ ਚੋਈ ਨਿੰਬੂਆਂ ਨਿਚੋੜੀ, ਰਾਤ ਦੀ ਸੂਈ ਵੱਛੀ, ਮਗਰ ਵੱਛੀ ਜੇ।
ਹਾਂਜੀ ਹਾਂਜੀ।
ਸੰਦੀਪ ਸਿੰਘ ਇਹਨੂੰ ਕਿਤੇ ਚਵਾ ਲਾਇਆ ਮਹਾਰਾਜ ਨੇ, ਮਤਲਬ ਇਹੋ ਜਿਹੀ ਗੱਲ ਨਹੀਂ ਵੀ ਇੱਕ ਦਾ ਵੀ ਚਵਾ ਮਾੜਾ ਨਿਕਲਿਆ, ਭੂਰ ਨਿਕਲਿਆ, ਗਾਈ ਵਾਪਸ ਲਓ।
ਹੂੰ ਹਾਂਜੀ ਹਾਂਜੀ,
ਇਹ ਤਾਂ ਨਹੀਂ ਕੋਈ ਬੰਦਾ ਕਹਿੰਦਾ ਭੂਰ ਛੱਟਾ ਹੋ ਤੇ ਗਾਈ ਮੋੜ ਦਿਓ। ਇਹ ਸੰਦੀਪ ਸਿੰਘ ਹੈਂ
ਬਿਲਕੁਲ ਜੀ। ਹੈ ਜੀ,
ਇਹ ਮਤਲਬ ਐ ਇੰਨੇ ਹੀ ਚੋਈ ਕਾਕੇ ਨੇ ਹੀ ਤੇ ਸਵਾਦ ਸਵਾਦ ਚ ਗਾਂ ਸਾਰੀ ਚੋਲੀ।
ਵਾਹ ਜੀ। ਅੱਛਾ ਜੀ,
ਜੇ ਸਾਨੂੰ ਪਤਾ ਹੁੰਦਾ ਤੂੰ ਆਉਣਾ ਤੇ ਅਸੀਂ ਅੱਧੀ ਕੁ ਚੋਈ ਹੁੰਦੀ ਤੇ ਥੋੜੀ ਬਣੀ ਹੋਣੀ, ਕਿਉਂਕਿ ਚੋਈ 12 ਵਜੇ ਹੁਣ ਡੰਗਰ ਬਣਦਾ ਨਹੀਂ।
ਬਣੀ ਹੋਣੀ ਜੀ।
ਇਹ ਵੀਡੀਓ 'ਚ ਵਿਖਾਤੀ ਆ, ਅਗਲੀ ਵੀਡੀਓ 'ਚ ਫੇਰ ਵਿਖਾ ਦਾਂਗੇ ਗਾਂ ਬਣੀ ਤੇ ਨਹੀਂ।
ਹਾਂ
ਦੁੱਧ ਗਾਂ ਦੇ ਦੂਗੀ 12 13 ਕਿਲੋ। ਇੱਕ ਆ ਹੁੱਡ ਜੀ ਆ, ਇਹ ਦਾਗ ਨਿਕਲਿਆ ਵਾ, ਜਿੱਦਾਂ ਦਾਗਿਆ ਸਿੰਘ ਉਹ ਨਿਕਲਿਆ ਵਾ, ਹੋਰ ਇਹਦੇ 'ਚ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਹਾਂਜੀ।
ਜਾਂਦੇ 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 ਉੱਥੇ ਲੈ ਜਾ ਬੱਚੇ ਲੈ। ਤੇ ਮਗਰ ਇਹਦੇ ਵੱਛੀ ਸੰਦੀਪ ਜੀ ਤੇ ਰੇਟ ਇਹਦਾ ਬਿਲਕੁਲ ਜਾਇਜ਼ ਹੋਣਾ ਹੀ, ਆਪਣਾ ਕੰਮ ਤੈਨੂੰ ਪਤਾ ਜਾਇਜ਼ ਹੀ ਚੱਲੀ ਜਾਂਦਾ ਤੇ ਜਾਇਜ਼ ਨਾਲ ਵਾਹਵਾ ਮਹਾਰਾਜ ਨੇ ਕੰਮ ਤੋਰਿਆ ਹੈਂ।
ਚਲੋ ਵੱਛੀ ਆ ਗਈ ਮੈਂ। ਹਾਂਜੀ, ਜੈ ਜੀ। ਹਾਂ ਹਾਂਜੀ।
ਬਾਕੀ ਬਣ ਗਈ ਗਾਂ ਫੇਰ 11 ਵਜੇ ਚੋ ਕੇ ਨਾ, ਇਹਦੀ 11 ਵਜੇ ਚੋਣ ਨਾਲ ਵੀ ਗਾਂ ਬਣ ਗਈ ਆ।
ਹਾਂ
ਜੇ ਚੰਗੀ ਕਰਤੂਤ ਵਾਲੀ ਗਾਂ ਬਣਦੀ ਏਡੀ ਛੇਤੀ।
ਬਿਲਕੁਲ।
ਪੰਜਾਂ ਆਹ ਪਾ ਇੱਥੇ ਆਪਣੇ ਆ ਨਾੜੂ ਵਿਖਾ ਦੇ ਭਾ, ਉਰੇ ਆ ਜਾ।
ਹਾਂਜੀ ਹਾਂਜੀ।
ਹਾਂ ਇੱਧਰ ਤੂੰ ਦੂਰ ਦੂਰ ਬੜੀ ਜਾਣ ਡਿਆ, ਕੀ ਹੋ ਗਿਆ?
ਆ ਚਲੋ।
ਬੱਚਾ ਗਾਂ ਬੰਨ ਲਾ ਫੜ ਕੇ
ਹਾਂਜੀ ਬਾਈ ਜੀ।
ਦੋਵੇਂ ਵਿੱਚ। ਹਾਂਜੀ ਦੋਵੇਂ ਵਿੱਚ ਫੜ ਕੇ
ਚਲੋ ਕੋਈ ਨਹੀਂ, ਕੋਈ ਨਹੀਂ।
ਪਰੇ ਪਰੇ ਇੱਧਰ ਆਓ ਮੁੰਡਿਓ, ਮੈਨੂੰ ਛੜਾ ਉਹਦਾ ਮਰਾਉਣ ਨੂੰ ਸੰਦੀਪ ਇਹਨਾਂ ਜੀ ਕਰਦਾ ਰਹਿੰਦਾ ਫਿਰ। ਓਏ ਇਹਦੇ ਅਗਾੜੀ ਹੋ ਜਾਓ ਭਰਾਵਾ, ਫੇਰ ਕਿਸੇ ਨੇ ਕਮੈਂਟ ਕੱਲ ਕੀਤਾ ਪਿਛਲੀ ਵੀਡੀਓ 'ਚ, ਫੌਜੀ ਦਾ ਮੂੰਹ ਪਾੜ ਦੇਣ ਲੱਗੀ ਤੇ ਉਹ ਗਾਂ ਤੇ ਬਹੁਤ ਠੰਡੀ ਸੀ।
ਨਹੀਂ ਉਹ ਚਲੋ ਫੌਜੀ ਸਾਹਿਬ
ਹੁਣ ਐਦਾਂ ਜਿੱਦਾਂ ਡੰਗਰ ਨੂੰ ਬਹਿਣਾ, ਬੱਚਾ ਬੁੱਚਾ ਛੱਡ ਕੇ ਬਈਆਂ, ਗੱਲ ਹੋਰ ਹੁੰਦੀ ਸੰਦੀਪ।
ਹਾਂਜੀ ਹਾਂ,
ਆ ਵੇ ਸੰਦੀਪ, ਇੱਧਰ ਵੇਖੀ।
ਲੈ ਨਹੀਂ ਠੀਕ ਹੈ ਫੌਜੀ ਸਾਹਿਬ।
ਹੈਂ, ਉਹ ਕੋਈ ਕਹਿੰਦਾ ਕੱਲ ਇਹ ਨਾ ਫੌਜੀ ਦਾ ਮੂੰਹ ਪਾੜ ਦੇਣ ਲੱਗੀ। ਮੈਂ ਮਾਮਾ ਵੇਚਣ ਵਾਲਾ ਲੈ ਗਿਆ, ਕਦੀ ਗਰਮ ਤੇ ਗਾਂ ਹੀ ਨਹੀਂ ਲਈ ਸੰਦੀਪ। ਹੁਣ ਜਿਹੜਾ ਡੰਗਰ ਬਗਾਨਾ ਆਇਆ, ਮੇਰੀ ਪੱਗ ਤੋਂ ਡਰਦੇ ਆ।
ਹਾਂਜੀ
ਹੈ ਨਜ਼ਾਰਾ, ਨਜ਼ਾਰਾ ਆਉਂਦਾ ਕਿ ਨਹੀਂ?
ਨਾ ਬਿਲਕੁਲ ਜੀ ਬਿਲਕੁਲ, ਮੈਂ ਪੂਰਾ ਨਜ਼ਾਰਾ ਆਈ ਜਾਂਦਾ ਫੌਜੀ ਸਾਹਿਬ।
ਐ ਚਲੋ ਜਿੱਦਾਂ ਮੋਟਰ ਚੱਲਦੀ ਦੋ ਦੀ। ਸੰਦੀਪ ਸਿੰਘ, ਰੇਟ ਇਹਦਾ ਉੜਦੀਆਂ ਵਾਲਾ ਕਰ ਦਈਏ, 50 ਦੀ ਦੇ ਦਈਏ।
ਹਾਂਜੀ, ਇਹ ਜਿਹੜੇ ਵਧੀਆ ਬੰਦਾ ਯਾਰ ਕਰਦੇ ਉਹੀ ਕੰਮ ਫਿਰ ਇਹ ਜਿਹੜੇ ਹੈਂ।
ਹਾਂ, ਇੱਕ ਅੱਧੀ ਚੁੱਕ ਦਈਏ। ਮਗਰ ਵੱਛੀ ਬੜੇ ਟਾਪ ਦੀ ਜਰਸੀ ਗਾਂ, ਜਰਸੀ ਵੱਛੀ, ਪਹਿਲਣ ਵੱਛੀ ਸੰਦੀਪ ਸਿੰਘ। ਮੁੱਲ ਸੰਦੀਪ ਸਿੰਘ 40,000, 35,000 ਦੀ ਦੇ ਦਈਏ।
ਠੀਕ ਹੈ ਫਿਰ, ਠੀਕ ਹੈ।
ਹੈਂ, ਠੀਕ ਆ, ਠੀਕ ਆ। ਹੁਣ ਤੂੰ ਛਡਾ ਲਾ ਜੋ ਛਡਾਉਣਾ, ਤੈਨੂੰ ਖੁੱਲੀ ਛੁੱਟੀ। ਹੁਣ ਤੇਰੇ ਤੇ ਛੁੱਟੀ ਨੇ ਬਹੁਤਾ ਨਾ ਛਡਾਈ, ਹਿਸਾਬ ਨਾਲ ਭਰਾ ਗਰੀਬ।
ਚਲ ਦੋ ਹੀ ਛੱਡ ਦਿਓ, ਬਾਹਲਾ ਨਹੀਂ ਕਹਿੰਦੇ ਆਪਾਂ।
ਕਿੰਨਾ? 35, 33,000 ਦੀ, 33,000 ਤੇ ਬਸ ਛੋੜ ਕਰਾਂਗੇ 500 ਰੁਪਏ।
33 33 ਬਸ ਠੀਕ ਹੈ।
ਹੈਂ, 32.5 ਦੀ, 32.5 ਦੀ, ਚਵੇਂ ਟੌਪ ਦੀਆਂ।
ਲਓ ਜੀ 500 ਛੋੜ ਹੀ ਹੋਣੇ ਆ ਤੇ ਚਾਰ ਹੀ ਗਾਵਾਂ, ਚਾਰੇ ਸਿਰਾ ਤੇ ਪਹਿਲੇ ਚੱਕ ਲਿਆ ਛੋਟ ਛੱਡ ਤੇ।
ਚਲੋ ਵਾਹਿਗੁਰੂ ਕਿਰਪਾ ਕਰੇ ਸੰਦੀਪ ਸਿੰਘ, ਮਾਲ ਵੇਚਦਾ ਤੇ ਕਈ ਭੈਣ ਭਰਾ ਦੇ ਐਡੀ ਛੇਤੀ ਹੁਣੇ ਵੀਡੀਓ ਪਈ।
ਹਾਂ
ਮਤਲਬ ਇਹ ਇਦਾਂ ਦਾ ਸਿਸਟਮ ਬਣ ਗਿਆ ਸੰਦੀਪ ਸਿੰਘ, ਕਾਲੀ ਵੱਛੀ ਮੇਰੇ ਇੱਥੇ ਗੁਆਂਢ ਹੀ ਰਹਿ ਗਈ, ਉਹ ਇਹ ਇਦਾਂ ਹੀ ਹੋਇਆ, ਇਦਾਂ ਹੀ ਚੁਟਕੀ ਨਾਲ ਕੰਮ ਵੀ ਉਹ ਅਜੇ ਵੀਡੀਓ ਚੜੀ, ਅਜੇ ਮੈਂ ਵੀਡੀਓ ਟੀਵੀ ਤੇ ਲਾਈਵ ਵੇਖਣ ਡਿਆ ਤੇ ਉਹ ਆਂਦੇ ਚੱਲ ਚੱਲ ਤੂੰ ਗਾਈ ਪਾਸ ਕਰਾ।
ਅੱਛਾ ਜੀ, ਹਾਂ ਸਾਹੀਵਾਲ ਦੀ ਗਾਂ ਸੀ ਫੌਜੀ ਸਾਹਿਬ, ਸਭ ਤੋਂ ਟੌਪ ਕੁਆਲਿਟੀ।
ਉਹ ਵੇਚਣ ਵਾਲਾ ਬੰਦਾ ਲੈ ਗਿਆ ਸੰਦੀਪ, ਹੋ ਸਕਦਾ ਕਿਤੇ ਨਾ ਕਿਤੇ ਉਹ ਫੇਰ ਵੀਡੀਓ 'ਚ ਪੈ ਜਾਏ,
ਹਾਂ ਚਲੋ ਜੋ ਲੈ ਗਿਆ ਤੇ ਜਿਹੜਾ ਕੋਈ ਘਰੇ ਲੈ ਕੇ ਜਾਊਗਾ ਉਹ ਯਾਦ ਹੀ ਕਰੂਗਾ।
ਉਹ ਯਾਦ ਕਰੂ। ਬੜੀ ਗਾਂ ਬਣ ਗਈ, ਬਣ ਗਈ।
ਇੱਕ ਰੰਗ ਤੇ ਪੂਰੀ ਕੁਆਲਿਟੀ ਵਾਲੀ ਪੀਸ ਸੀ ਉਹ।
ਸੰਦੀਪ ਸਿੰਘ, ਮਾਲ ਮਾੜਾ ਲਈਦਾ ਨਹੀਂ, ਮਾੜਾ ਮਾਲ ਬੁੱਢੜ ਗਾਂ ਵੇਖਦੀ ਨਹੀਂ, ਬੁੱਢੜ ਗਾਂ ਨੂੰ ਕੋਈ ਨਹੀਂ ਲੈਂਦਾ, ਵੈੜ ਗਾਂ ਨੂੰ ਹਰ ਗਾਹਕ, ਵੈੜ ਗਾਂ ਦੁੱਧ ਵੀ ਦੇਣ ਦੀ,
ਹਾਂ ਬਿਲਕੁਲ, ਨਹੀਂ ਨਹੀਂ ਬਿਲਕੁਲ ਜੀ ਬਿਲਕੁਲ। ਫੌਜੀ ਸਾਹਿਬ ਜਿੰਨੇ ਰੱਖਣੇ ਤੁਹਾਨੂੰ ਪਤਾ ਦੋ ਤਿੰਨ ਸੂਏ ਪੀਵੇ
ਦੋ ਤਿੰਨ ਸੂਏ ਪੀਵੇ। ਨਾਲੇ ਜਦੋਂ ਮਾੜਾ ਲੈਣਾ ਨਹੀਂ ਸੰਦੀਪ ਸਿੰਘ, ਪੈਸੇ ਵੀ ਅਗਲਿਆਂ ਨੂੰ ਖਰਚਾਉਣੇ ਤੇ ਫਿਰ ਡੰਗਰ ਜੇ ਪਹਿਲੀ ਗੱਲ ਤੇ ਕੋਈ ਡੰਗਰ ਨਹੀਂ ਰੱਖਦਾ, ਜੇ ਕੋਈ ਰੱਖਣ ਲੱਗਾ ਤੇ ਚੰਗਾ ਤੇ ਰੱਖੇ, ਦੋ ਸੂਏ ਪੀਣ ਵਾਲਾ ਤੇ ਉਹ ਵੀ ਚੱਲ ਯਾਰ ਉਹ ਲਾਲਚ ਨੂੰ ਪੀ ਲੇ ਵੀ ਯਾਰ ਵੈੜ ਆ।
ਨਾ ਨਾ ਉਹਦਾ ਫਾਇਦਾ ਨਹੀਂ। ਨਹੀਂ ਨਹੀਂ ਬਿਲਕੁਲ, ਆਹ ਬਿਲਕੁਲ ਸਹੀ ਸਹੀ ਗੱਲ ਹੈ ਜੀ, ਸਹੀ ਗੱਲ।
ਬਾਕੀ ਸੰਦੀਪ ਜੀ ਆਪਾਂ ਤੇ ਬੇਨਤੀ ਹਰ ਵਾਰੀ, ਇੱਕ ਪਿਛਲੀ ਵਾਰੀ ਵੀ ਕਿਹਾ ਸੀ ਵੀ ਮਾਲ ਰੱਖੋ, ਇੱਦਾਂ ਨਾ ਕਰੋ, ਇੱਕ ਅੱਧਾ ਡੰਗਰ ਰੱਖੋ, ਦੁੱਧ ਦੱਧ ਪੀਓ, ਸਾਨੂੰ ਵੀ ਦਿਓ ਕਿ ਵੱਛੀ ਵੁੱਛੀ ਪਾਲੋ।
ਹਾਂਜੀ
ਤੇ ਵੱਛਿਆਂ ਵਾਲਾ ਰਾਈਜਨ ਮੈਂ ਤੁਹਾਨੂੰ ਹੁਣ ਦੱਸ ਦਿੰਦਾ ਅੱਜ।
ਹੂੰ
ਮੈਂ ਕਿੰਨੇ ਦਿਨ ਹੋ ਗਏ ਉਸ ਚੱਕਰ 'ਚ ਪਿਆ ਕਿ ਵੱਛੇ ਕਿਉਂ ਹੁਣ ਵੀ ਆ ਗਾਵਾਂ ਦੋ ਆਈਆਂ ਵੱਛੇ, ਜਿਹੜੀ ਗਾਂ ਸੁੰਦੀ ਵੱਛਾ, ਜਿਹੜਾ 2000 ਦਾ ਟੀਕਾ ਲਵਾਈਦਾ ਸੈਕਸਡ ਸੀਮਨ, ਉਹਦੇ ਨਾਲ ਵੱਛੀ ਆਉਣ ਡਈ, ਉਹ 'ਚ ਵੀ ਕੁਝ ਪਰਸੈਂਟ ਹੁੰਦਾ ਵੀ ਵੱਛਾ ਆਵੇ ਤੇ ਵੱਛੀ ਆਉਣ ਡਈ।
ਹੂੰ ਹਾਂਜੀ ਹਾਂਜੀ, ਵੱਛੀ ਆਂਦੀ ਹੈ,
ਹੁਣ ਇੱਕ ਕੰਪਨੀ ਕੋਈ ਵੀ ਚੀਜ਼ ਆ, ਤੂੰ ਆ ਮੈਂ ਆ, ਕੋਈ ਵੀ ਬੰਦਾ ਕੋਈ ਚੀਜ਼ ਬਣਾਉਂਦਾ, ਉਹ 'ਚੋਂ ਇੱਕ ਚੀਜ਼ ਕੱਢ ਲਈ ਤੇ ਦੂਜੀ ਨੂੰ ਸੁੱਟਦਾ ਥੋੜਾ, ਉਹ ਆਂਦਾ ਮੇਰੀ 100 ਨੂੰ ਵਿਕ ਜੇ।
ਕੱਢ ਦੇ ਆਹ ਸਹੀ। ਨਾ ਨਾ ਸੌ ਨੂੰ ਐਂ।
ਇੱਕ ਟੀਕਾ ਉਹਨੇ 2000 ਨੂੰ ਵੇਚਤਾ ਤੇ ਦੂਜਾ ਰਹਿ ਗਏ ਜਿਹੜੇ ਕਟਾਣੂ ਰਹਿ ਗਏ ਨਾ ਵੱਛਿਆਂ ਵਾਲੇ, ਉਹ ਵੀ ਉਹਨਾਂ ਸਟਰਾ ਭਰਨੇ ਭਰਨਾ।
ਹਾਂਜੀ ਹਾਂਜੀ ਹਾਂ ਹਾਂਜੀ, ਸਟਰਾ ਭਰਨੇ ਪੈ।
ਉਹ ਜਾਂ ਤੇ ਗੌਰਮੈਂਟ ਨੂੰ ਸੋਚ, ਇਹ ਗੌਰਮੈਂਟ ਤੱਕ ਜਾਣੀ ਚਾਹੀਦੀ ਗੱਲ।
ਹਾਂ
ਗੌਰਮੈਂਟ ਇਹ ਕਿ ਜਿਹੜਾ ਸੈਕਸਡ ਸੀਮਨ ਬਣਾਉਣ ਡਿਆ ਨਾ, ਉਹ ਦੂਜਾ ਸੀਮਨ ਨਹੀਂ ਬਣਾਊਗਾ।
ਹਾਂ ਹੂੰ
ਜਿਹੜੀ ਕੰਪਨੀ ਸੈਕਸਡ ਸੀਮਨ ਬਣਾਉਂਦੀ ਆ, ਉਹ ਦੂਜਾ ਸੀਮਨ ਨਾ ਬਣਾਵੇ।
ਹਾਂਜੀ ਹਾਂਜੀ
ਆਪਣੇ ਆਪ ਕੰਟਰੋਲ ਹੋ ਜੂ, ਤਕਰੀਬਨ ਅੱਧੀਆਂ ਵੱਛੀਆਂ ਆਉਣ ਡੈ ਆਪਣੇ। ਜਿਹੜਾ ਜ਼ਿਆਦਾ ਵੱਛੇ ਆਉਣ ਦਾ ਕਾਰਨ ਇਹੋ ਵੀ ਜਰਾਸੀਮ ਵਿੱਚੋਂ ਕੱਢ ਲੈਂਦੇ ਵੱਛੀਆਂ ਵਾਲੇ।
ਇਹੀ ਹੈ, ਇਹੀ ਹੈ। ਸਾਰਾ ਪਤਾ ਡਾਕਟਰ ਨੂੰ ਪਤਾ ਹੁੰਦਾ ਜੀ।
ਹਾਂ, ਵੱਛੀਆਂ ਵਾਲੇ ਜਰਾਸੀਮ ਕੱਢ ਲਏ ਤੇ ਮਗਰ ਰਹਿ ਗਏ ਵੱਛੇ, ਉਹ 100 ਰੁਪਏ ਦਾ ਟੀਕਾ ਲਵਾਉਂਦੇ ਅਗਲੇ ਦੇ ਵੱਛਾ ਹੀ ਆਉਣਾ। ਤੇ ਵੱਛੇ ਆਉਣੇ ਟੌਪ ਟੌਪ ਦੇ।
ਬਸ ਬਸ ਅੱਛਾ ਹੀ ਆਣਾ।
ਕਿਉਂ ਵੱਛੇ ਆਉਂਦੇ ਭਲਾ?
ਹਾਂ।
ਜਿਹੜੇ ਵੱਛੇ ਟੌਪ ਦੇ ਆਉਂਦੇ, ਪਤਾ ਕਿਉਂ ਆਉਂਦੇ?
ਹਾਂਜੀ।
ਇਹ ਚੰਗੇ ਸੀਮਨਾਂ ਦੇ ਬੱਚੇ ਆ, ਮਾੜੇ ਨਹੀਂ ਹੈਗੇ, ਪਰ ਇਹ ਚੱਕਰ ਇਹੋ ਵੀ ਉਹਨਾਂ ਜਾਂ ਤੇ ਉਹ ਬਣਾਉਣ ਵੱਛੀਆਂ ਦੇ ਟੀਕੇ ਤੇ ਵੱਛੀਆਂ।
ਹੂੰ, ਨਾ ਨਾ। ਬਿਲਕੁਲ।
ਹੁਣ ਆਹ ਵੱਛਾ ਕਿੱਡਾ ਟੌਪ ਦਾ, ਜਰਸੀ ਵੱਛਾ ਵੇਖ ਕਿੱਡਾ ਟੌਪ ਦਾ ਆ, ਟੌਪ ਦੇ ਟੀਕੇ ਆ, ਪਰ ਬਿਮਾਰੀ ਜਿਹੜੀ ਪੈ ਗਈ, ਹੇਰਾ ਫੇਰੀ ਹਰ ਧੰਦੇ 'ਚ ਆ।
ਹਾਂ ਹਾਂ, ਬਾਰੀ ਬਾਰ ਬਹੇਰੇ
ਉਹਨਾਂ ਵੀ ਆਖਿਆ ਵੀ ਚਲੋ ਵੱਛੀਆਂ ਵਾਲੇ ਤਾਂ 2-2 ਹਜ਼ਾਰ ਨੂੰ ਵੇਚੋ ਤੇ 100 150 ਦਾ ਵਿਕਦੇ, ਆਪਣਾ ਖਰਚਾ ਹੀ ਨਿਕਲੂ, ਫਰਮ ਦਾ ਖਰਚਾ ਨਿਕਲ।
ਇਹ ਆ। ਗਾਂ ਦੇ ਡਾਕਟਰ ਦੇ ਵੀ 500 ਘੱਟ ਦੇ ਵੀ ਨਹੀਂ ਲਾਉਂਦੇ।
ਹੈਂ? ਨਹੀਂ ਨਹੀਂ, ਡਾਕਟਰ ਕੀ ਲਾਉਣਾ, ਪਰ ਚਲੋ ਗੌਰਮੈਂਟ ਨੂੰ।
ਨਹੀਂ, ਪਿੱਛੇ ਪਿੱਛੇ 500 ਘਰ ਦੇ ਘਰਾਂ ਦੇ ਵੀ ਨਹੀਂ ਲਾਉਂਦੇ ਜੀ।
ਨਹੀਂ ਸੰਦੀਪ, ਸੰਦੀਪ ਜੀ, ਪਤਾ ਗੱਲ ਕੀ, ਇਹ ਗੌਰਮੈਂਟ ਨੂੰ ਸੋਚਣਾ ਚਾਹੀਦਾ, ਇਹ ਬੰਦ ਹੀ ਕਰਨੇ ਚਾਹੀਦੇ।
ਹੂੰ।
ਜਿਹੜੀ ਚੀਜ਼ ਦੀ ਲੋੜ ਨਹੀਂ ਪੰਜਾਬ 'ਚ ਜਾਂ ਹਿੰਦੁਸਤਾਨ 'ਚ, ਇਹਨੂੰ ਬੰਦ ਕਰੇ, ਬੈਨ ਹੀ ਕਰ ਦੇਣਾ, ਸੈਕਸਡ ਸੀਮਨ ਆਉਣ ਗੱਲੇ, ਹਨਾ?
ਹਾਂਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੀ ਕਰਨੇ ਵੱਛੇ ਲਿਆ ਕੇ, ਜੀਵ ਹੱਤਿਆ ਹੀ ਆ ਜਿੰਨੀ ਉਹ ਮਤਲਬ ਆਉਣ ਡੇ ਪਏ ਆ। ਆਪਾਂ ਕਹਿੰਦੇ ਤਾਂ ਨਹੀਂ, ਵਿਰੋਧਤਾ ਵੀ ਨਹੀਂ ਕਰਦੇ ਵੀ ਚਲੋ ਬੰਦ ਕਰਨਾ ਚਾਹੀਦੇ, ਪਰ ਚਲੋ ਕੋਸ਼ਿਸ਼ ਕਰੇ ਗੌਰਮੈਂਟ ਵੀ ਚਲੋ ਵੱਛੀਆਂ ਵਾਲੇ ਟੀਕੇ ਆਉਣ, ਡੰਗਰ ਵੱਛੀਆਂ ਦੇਣ, ਵੱਛੀ ਫਿਰ ਕੋਈ ਪਾਲ ਲੈਂਦਾ।
ਹਾਂਜੀ
ਹੁਣ ਹਰ ਕੋਈ ਭੈਣ ਭਰਾ ਸਾਨੂੰ ਫੋਨ ਕਰਦਾ ਵੱਛੀ ਵਾਲੀ ਗਾਂ ਤੋਂ, ਆਹ ਸੂਣ ਵਾਲੀ ਗਾਂ ਲਈ ਇਹ ਵੀ ਵੱਛਾ ਦੇ ਦਿੱਤਾ, ਜਿਹੜੀ ਗਾਂ ਲਈ ਦੀ ਵੱਛਾ ਦਿੰਦੀ, ਅਸੀਂ ਕੀ ਕਰੀਏ?
ਹਾਂਜੀ ਹਾਂਜੀ। ਹੂੰ। ਬੱਚਾ।
ਅਸੀਂ ਵੱਛੀਆਂ ਵਾਲੀ ਕਿੱਥੋਂ ਦੇ ਦਈਏ?
ਬਿਲਕੁਲ ਬਿਲਕੁਲ ਜੀ।
ਫਿਰ ਅਗਲੇ ਨੂੰ ਇਹੋ ਕਹੀਦਾ ਭਾਈ ਅਗਲੇ ਸੂਏ ਸੈਕਸਡ ਸੀਮਨ ਲਵਾ ਲਈ, ਹੋਰ ਤੈਨੂੰ ਗੱਲ ਹੀ ਨਹੀਂ।
ਆਹ ਸਹੀ। ਚਲੋ ਗਾਂਹ ਵੱਛੀਆਂ ਪਾਲਣਗੇ ਤੇ ਗਾਂਹ ਹੁਣ ਤੁਹਾਡੇ ਨੂੰ ਫਾਇਦਾ ਹੋਊਗਾ ਕਿ ਵੱਛੀਆਂ ਵੱਛੀਆਂ ਆਉਣਗੀਆਂ।
ਵੱਛੀਆਂ ਪਾਲਣ, ਹਾਂ ਫਾਇਦਾ ਉਹਦੇ ਜਦੋਂ ਦੇਣ ਹੀ ਵੱਛੇ ਡੇ, ਕੀ ਕਰੀਏ? ਹਾਂਜੀ ਸੰਦੀਪ ਜੀ, ਵੱਛੇ ਆ ਗਏ ਤੇ ਉਹਨਾਂ ਨੂੰ ਕਿੱਥੋਂ ਅਸੀਂ ਕੀ ਕਰਾਂਗੇ?
ਤੇ ਜੇ ਹੁਣ ਗਾਂਹ ਵੱਛੇ ਆ ਗਏ ਫਿਰ।
ਇਹ ਹੁਣ ਇਹਨੇ 10-20 ਦਿਨ ਦਾ ਪ੍ਰਾਹੁਣਾ ਜਾਂ ਮਹੀਨੇ ਦਾ ਵੱਧ ਤੋਂ ਵੱਧ, ਸਾਨੂੰ ਪਤਾ ਤੈਨੂੰ ਪਤਾ, ਕਿਸੇ ਨੇ ਵੀ ਨਹੀਂ ਇਹਨੂੰ ਰੱਖਣਾ।
ਹਾਂਜੀ। ਹਾਂ, ਪਰ ਕਿੰਨਾ ਨਹੀਂ ਰੱਖਣਾ।
ਕੋਈ ਵਿਰਲਾ ਹੀ ਆ, ਇੱਕ ਦੋ ਬੰਦੇ ਆਪਣੇ ਸੱਜਣ ਹੈਗੇ ਆਪਣੀ ਮਤਲਬ ਲਿੰਕ 'ਚ, ਉਹ ਬੰਦੇ ਨਹੀਂ ਵੱਛੇ ਮਰਨ ਦਿੰਦੇ, ਬਾਕੀ ਸਾਰੇ ਤਾਂ ਨਹੀਂ ਰੱਖਦੇ ਬੱਚੇ।
ਨਹੀਂ ਹੂੰ। ਨਹੀਂ ਨਹੀਂ ਰੱਖਦੇ ਜੀ।
ਹੈਂ ਸੰਦੀਪ ਸਿੰਘ, ਹੁਣ ਗੱਲਾਂ ਬਾਤਾਂ ਨਾ ਕਰੀਏ ਬਹੁਤੀਆਂ ਲੰਮੀਆਂ ਚੌੜੀਆਂ, ਮਾਲ ਇਹੋ ਹੀ ਆ। ਫਤਿਹ ਬੁਲਾਈਏ ਭਾਈ।
ਚਲੋ।
ਫੇਰ ਵੀ ਜੇ ਕਿਸੇ ਨੂੰ ਕੋਈ ਗਲਤ ਗਾਂ ਕਹੀ ਆ ਜਾਂ ਕੋਈ ਮਾੜੀ ਚੰਗੀ ਕਹੀ ਗਿਆ ਤੇ ਗਲਤੀ ਮਾਫੀ ਬਖਸ਼ ਦਿਓ। ਕੋਸ਼ਿਸ਼ ਤਾਂ ਹੁੰਦੀ ਮੇਰੀ ਸੈਟਲਮੈਂਟ ਕਰਨ ਦੀ, ਪਰ ਤਰੀਕੇ ਨਾਲ ਥੋੜ੍ਹੀ ਜਿਹੀ ਕਰਿਆ ਕਰੋ, ਮੈਨੂੰ ਬਹੁਤਾ ਧੱਕਾ ਨਾ ਮਾਰਿਆ ਕਰੋ। ਸੰਦੀਪ ਸਾਹਿਬ, ਧੱਕਾ ਧੁੱਕਾ ਮਾਰਦੇ ਹੁਣ ਸੰਗਤ ਵੀ ਇਹ ਮੰਨ ਜਾਂਦਾ, ਇੱਦਾਂ ਨਾ ਕਰਿਆ ਕਰੋ ਵੀ ਪਿਛਲੀ ਵੀਡੀਓ ਲੰਘ ਗਈ ਤੇ ਅਗਲੀ ਵੇਖ ਲਈ ਤੇ ਹੁਣ ਆਹ ਸਾਨੂੰ ਫੌਜੀਆ ਵਟਾ ਦੇ, ਫਿਰ ਮੈਂ ਵਟਾਓ ਵਟਾਵੀ 'ਚ ਰਹਿ ਜਾਣਾ। ਇੱਦਾਂ ਨਾ ਕਰੋ।
ਨਹੀਂ ਨਹੀਂ, ਇਹ ਕੰਮ ਹੈਗਾ।
ਚਲੋ ਜੇ ਕੋਈ ਮਾੜੀ ਪੈ ਜਾਂਦੀ, ਮੈਂ ਤੁਹਾਨੂੰ ਇੱਥੋਂ ਤੱਕ ਵੀ ਆਫਰ ਦਿੰਦਾ ਵੀ ਜਿੰਨੇ ਦੀ ਵਿਕਦੀ ਵੇਚਦੀ।
ਵੇ ਬਿਲਕੁਲ। ਹਾਂ ਹਾਂ, ਨਾ।
ਸੰਦੀਪ ਸਿੰਘ, ਇਹ ਤਾਂ ਨਹੀਂ ਕੋਈ ਵਪਾਰੀ ਕਹਿੰਦਾ, ਆਪਣੇ ਮਾਨ ਧਰਮ ਨਾਲ ਜਿੰਨੇ ਦੀ ਵਿਕੀ, ਜਿੰਨਾ ਘਾਟਾ ਪਊ ਮੇਰਾ 7-7 ਹਜ਼ਾਰ 10-10 ਹਜ਼ਾਰ ਕਹਿੰਦੇ ਘਾਟਾ ਪੈ ਗਿਆ, ਚਲੋ ਮੈਂ ਕਹਿੰਦਾ ਵੀ ਰੱਬ ਨੂੰ ਜਾਣ ਦੇਣੀ, ਕੀ ਫਰਕ ਪੈ ਚੱਲਿਆ, ਸਮਝਿਆ ਇੱਕ ਵੀਡੀਓ ਨਹੀਂ ਪਾਈ।
ਬਿਲਕੁਲ ਜੀ। ਹੂੰ।
ਪਰ ਇੱਦਾਂ ਨਾ ਕਰੋ, ਕੋਈ ਨਹੀਂ ਕਰਦਾ। ਮੈਂ ਜੇ ਮਾੜਾ ਮੋਟਾ ਤੁਹਾਡੀ ਝਾਲ ਝੱਲਦਾ, ਬਹੁਤਾ ਧੱਕਾ ਨਾ ਕਰੋ। ਠੀਕ ਆ, ਸਰਾਂਦਾ ਸਰਾਂਦਾ ਜੇ ਤੁਹਾਨੂੰ ਮਾੜੀ ਪੈ ਗਈ ਤਾਂ ਅੱਧਾ ਤੁਸੀਂ ਵੀ ਪਾਓ। ਇਹ ਦੁੱਧ ਪੁੱਤ ਕਰਮਾਂ ਦਾ ਮਾਲ।
ਬਿਲਕੁਲ ਜੀ।
ਹੁਣ ਅਸੀਂ ਆ ਸੂਣ ਵਾਲੀ ਗਾਂ ਲਈ ਸੂਪੀ ਆ ਨਾ, ਚਲੋ ਸਾਨੂੰ 100% ਪਤਾ ਵੀ ਵਧੀਆ ਨਿਕਲਣੀ, ਕੋਈ ਅਸੀਂ ਪਾਸ ਪੂਸ ਕੀਤੀ, ਜੇ ਕਿਤੇ ਇੱਕ ਅੱਧੀ ਮਾੜੀ ਵੀ ਨਿਕਲੇ ਤੇ ਕੀ ਕਰੀਏ? ਸੂਣ ਵਾਲਾ ਵੇਚਿਆ ਵੀ ਡੰਗਰ ਕਈ ਵਾਰੀ ਮਾੜਾ ਨਿਕਲ ਆਉਂਦਾ ਜਾ ਕੇ ਨਾ, ਤੇ ਉਹ ਮੁੜ ਕੇ ਕਹਿੰਦੇ ਲੈ ਮੈਨੂੰ ਵਾਪਸ ਲਓ, ਫਿਰ ਲੈਣੀ ਵੀ ਪੈਂਦੀ, ਕੀ ਕਰੀਏ, ਲੜੀਆਂ।
ਬਾ ਨਾ ਸਹੀ ਹੋ ਜਾਣਾ ਪੁੱਛਦਾ। ਹੁਣ ਤੁਹਾਡਾ ਪਿੱਛੇ ਜੇ ਕਿੰਨੇ ਨੂੰ ਨੁਕਸਾਨ ਹੋਏ?
ਚਲੋ ਉਹ ਗੱਲ ਤਾਂ ਗੱਲ ਪਤਾ ਕੀ, ਪਰ ਅਸੀਂ ਜਰਦੇ ਆ ਨਾ, ਸਾਡੇ ਨਾਲ ਤਾਂ ਕੁਛ ਵੀ ਹੋ ਜਾਏ ਅਸੀਂ ਜਰਦੇ।
5-6 ਲੱਖ ਲੱਖ ਦਾ ਨੁਕਸਾਨ ਹੋਇਆ ਸਰ। ਹੂੰ। ਆ ਕਰਨਾ ਪੈਣਾ ਜੀ, ਕੀ ਕਹੇ।
ਤੇ ਜਿਹੜਾ ਬੰਦਾ ਭੈਣ ਭਰਾ ਮਾਲ ਲੈਂਦਾ, ਸੋਚ ਸਮਝ ਕੇ ਲਿਆ ਕਰੋ ਵੀ ਇਹ ਸਾਹ ਵਾਲਾ ਸੌਦਾ ਵਾ, ਵਪਾਰੀ ਦੀ ਜ਼ਿੰਮੇਵਾਰੀ ਨਿਰੀ ਨਾ ਸਮਝ। ਵਪਾਰੀ 100 ਚੋਂ 100% ਮੈਂ ਕਹਿੰਦਾ ਚਲੋ ਅਸੀਂ ਵੀ ਝੂਠ ਮਾਰਦੇ ਹਾਂ, ਪਰ ਵਪਾਰੀ ਮਾੜਾ ਡੰਗਰ ਨਹੀਂ ਖਰੀਦਦਾ ਥੋੜ੍ਹੀ ਕੀਤੇ ਆ।
ਬਿਲਕੁਲ ਜੀ।
ਉਹਦੀ ਕਿਸਮਤ ਮਾੜੀ ਹੁੰਦੀ, ਉਹ ਮਾੜਾ ਲੈ ਲੈਂਦਾ, ਫਿਰ ਗਾਂਹ ਉਹਨੂੰ ਵੇਚਣੀ ਪੈਂਦੀ, ਘਰ ਰੱਖ ਕੇ ਉਹ ਵੀ ਕੀ ਕਰੇ, ਕਿੰਨੀਆਂ ਘਰ ਰੱਖਿਓ ਜੀ ਹੈਂ, ਫਿਰ ਉਹ ਘਾਟਾ ਹੀ ਪਾ ਲੈਂਦਾ ਵੀ ਚੱਲ ਯਾਰ ਘਾਟਾ ਪਾ ਕੇ ਵੇਚ ਦਈਏ, ਡੰਗਰ ਹੌਲਾ ਪੈ ਗਿਆ ਹੈਂ।
ਨਾ, ਨਹੀਂ ਰੱਖੀ, ਨਹੀਂ। ਬਿਲਕੁਲ ਜੀ,
ਤੇ ਇਸ ਕਰਕੇ ਬੇਨਤੀ ਇਹੋ ਵੀ ਮਾਲ ਰੱਖੋ, ਪਾਲੋ। ਬਾਕੀ ਚਲੋ ਡੰਗਰਾਂ ਦੇ ਵਿੱਚ ਰਹੋਗੇ ਤੇ ਤੁਹਾਡਾ ਵੀ ਮਨ ਲੱਗਾ ਰਹੂ। ਸਾਡਾ ਤੇ ਡੰਗਰਾਂ ਡੁੰਗਰਾਂ ਨਾਲ ਮਨ ਲੱਗਦਾ, ਪਤਾ ਨਹੀਂ ਅਸੀਂ ਆਪ ਉਦਾਂ ਦੇ ਆ, ਤਾਂ ਕਰਕੇ ਖੋਰਿਆ ਨੂੰ ਗੱਲ ਇਹੋ ਹੀ ਆ। ਸਾਨੂੰ ਤੇ ਗੋਹਾ ਗਾਹਾ ਲੱਗਾ ਤੇ ਕੋਈ ਨਹੀਂ ਗੋਹਾ।
ਨਹੀਂ, ਹੁਣ ਫੌਜੀ ਸਾਹਿਬ ਇਹ ਕਰਨਾ ਹੀ ਪੈਣਾ ਆਪਾਂ ਨੂੰ। ਹੁਣ ਆਪਾਂ ਨੂੰ ਹੁਣ ਆਦਤ ਬਣ ਗਈ ਕਿ ਨਹੀਂ?
ਆਦਤ ਬਣ ਗਈ। ਨਹੀਂ, ਮਜ਼ਾ ਜਿਹਾ ਆਉਂਦਾ।
ਮਜ਼ਾ ਆਂਦਾ, ਕਿਉਂ ਨਹੀਂ ਆਂਦਾ ਜੀ? ਹੁਣ ਕੱਲ੍ਹ ਅਸੀਂ ਸਾਰੀ ਦਿਹਾੜੀ ਉੱਥੇ ਰਹਿਣਾ ਆ।
ਹਾਂ, ਤੂੰ ਫੇਰ ਫਾਰਮ 'ਚ ਰਹਿਣਾ।
ਉੱਥੇ ਹੀ ਰਹਿਣਾ ਹੁਣ।
ਚਲੋ, ਸੰਦੀਪ ਸਿੰਘ, ਤੂੰ ਵੀ ਆਉਂਦਾ ਰਿਹਾ।
2-3 ਘੰਟੇ ਚਲਾ ਹਾਂਜੀ।
ਅਸੀਂ ਵੀ ਜੀਂਦੇ ਰਹੇ। ਮਨ ਦੀ ਖੁਆਇਸ਼ ਆ ਵੀ ਬਾਹਰ ਵੜ ਕੇ ਹਵੇਲੀ ਹਵੂਲੀ ਐਂ ਜਰਾ ਕੱਟ ਕੁੱਟ ਪਾ ਕੇ, ਮਹਾਰਾਜ ਕਿਰਪਾ ਕਰੇ। ਅਸੀਂ ਕੌਣ ਹਾਂ, ਅਸੀਂ ਤੇ ਸੰਦੀਪ ਸਿੰਘ, ਗੱਲ ਦਾ ਗੁੱਸਾ ਨਾ ਕਰ ਜੇ ਕਈ ਭੈਣ ਭਰਾ ਕਹਿਣਾ ਫੌਜੀ ਕਿੱਦਾਂ ਦੀ ਗੱਲ ਕਰਦਾ।
ਹਾਂਜੀ।
ਅਸੀਂ ਤੂਤ ਦੀਆਂ ਛਾਪੀਆਂ ਪਾ ਕੇ ਤੇ ਉੱਤੇ ਮਿੱਟੀ ਪਾ ਕੇ ਵੀ ਡੰਗਰ ਬੰਨ੍ਹੇ ਆ ਇੱਥੇ ਹੀ। ਮਤਲਬ ਏਡੀ ਵਧੀਆ ਕੋਈ ਪੋਜੀਸ਼ਨ ਨਹੀਂ, ਪਰਮਾਤਮਾ ਨੇ ਬੜਾ ਕੁਝ ਦੇ ਦਿੱਤਾ ਵਾ।
ਬਿਲਕੁਲ ਜੀ।
ਤੇ ਉਹਦਾ ਸ਼ੁਕਰ ਮਨਾਈ ਦਾ। ਹੁਣ ਟੀਨਾਂ ਵੀ ਪਈਆਂ ਤੇ ਤਾਂ ਵੀ ਸ਼ੁਕਰ ਆ, ਕਿਉਂਕਿ ਮੀਂਹ ਵਰਦਾ, ਝੱਖੜ ਵਰਦਾ, ਡੰਗਰ ਅੰਦਰ ਨੇ। ਪਰ ਕੋਸ਼ਿਸ਼ ਹੈਗੀ ਵੀ ਜੇ ਪਰਮਾਤਮਾ ਤੂੰ ਚਾਹਿਆ ਤੇ ਬਾਬੇ ਨਾਮਦੇਵ ਨੇ ਕਿਰਪਾ ਕਰਤੀ ਤੇ ਉੱਥੇ ਫਿਰ ਲੈਂਟਰ ਲੂੰਟਰ ਉੱਚਾ ਰੱਖ ਕੇ ਪਾਵਾਂਗੇ ਜੁਗਾੜ ਵਧੀਆ। ਮਤਲਬ ਮਨ ਦੀ ਖੁਆਇਸ਼ ਆ, ਡੰਗਰ ਭਾਵੇਂ ਦੋ ਰੱਖਾਂ, ਚਾਰ ਰੱਖਾਂ, ਰੱਖਣੇ ਜਿੰਨਾ ਤੱਕ ਜੀਂਦੇ ਆ।
ਉਹ ਵੱਖਰੀ ਗੱਲ, ਰੱਖਣੇ।
ਜਿੰਨਾ ਚਿਰ ਜੀਂਦੇ ਆ।
ਬਿਲਕੁਲ।
ਕਈ ਬੰਦੇ ਭੈਣ ਭਰਾ ਪੁੱਛ ਲੈਂਦੇ, ਫੌਜੀ ਸਾਹਿਬ ਘਰ ਵੀ ਹੁਣ ਗਾਵਾਂ ਦੇ 8-10 ਮੈਂ ਲੈਣ ਡਿਆ ਉਧਰੋਂ, ਮੰਨ ਲਓ ਤੇ ਕਿਤੇ ਘਰ ਮਾਲ ਰੱਖਿਆ। ਮੈਂ ਭੋ ਰੱਖਿਆ ਕਿੰਨੇ? 8-10। ਆਂਦਾ ਗੁਰੂਆ ਤੂੰ ਤਗੜਾ ਹੈ। 8-10 ਹੋ ਗਿਆ, 8-10 ਹੋ, ਮੈਂ ਫਿਰ ਕੀ ਹੋ ਗਿਆ? ਇਹ 8-10 ਨਹੀਂ ਹੁੰਦੇ, ਮੈਂ ਕਿਹਾ 20 ਹੋ ਜਾਂਦੇ ਜੀ।
20 ਹੋ ਜਾਂਦੇ, ਸਹੀ।
ਇਹ ਜੇ ਪੰਜ ਸੱਤ ਗਾਵਾਂ ਲੈਂਦੀਆਂ, ਦੋ ਦੋ, ਇੱਕ ਇੱਕ ਬੱਚਾ ਹਰ ਇੱਕ ਦਾ ਵਾ ਤੇ ਜੇਰ ਵੀ ਨਾਲ। ਇਹ ਸਾਨੂੰ ਕਿੰਨੇ ਕਿੰਨੇ ਵਿਰਲ ਤੇ ਬੰਨ੍ਹਣੀਆਂ ਪੈਣੀਆਂ।
ਤੇ ਬਚਾ ਕੇ ਵੀ ਰੱਖਣੇ ਪੈਣੇ।
ਬਚਾ ਕੇ ਰੱਖਣੇ ਪੈਣੇ ਬੱਚੇ। ਇਹ ਤਾਂ ਬੱਚਾ ਮਾੜਾ ਜਿਹਾ ਹਿੱਲਿਆ ਨਹੀਂ। ਕੱਲ੍ਹ ਪਰਸੋਂ ਮੈਂ ਗੁਰਦੁਆਰੇ ਚੱਲਿਆ ਤੇ ਸਵੇਰੇ ਸਵੇਰੇ ਵੱਛੇ ਇੱਕ ਨੇ ਫਾਹ ਲੈ ਲਿਆ, ਗਾਂ ਹੀ ਵੇਚੀ। ਉਹ ਮੈਂ ਛੇਤੀ ਛੇਤੀ ਇਹ ਭਾ ਖੋਲ੍ਹ ਖੜਨ ਡਿਆ, ਮੈਂ ਕਿਹਾ ਰੱਸੀ ਵੱਢ ਦੇ, ਰੱਸੀਆਂ ਤੇ ਵਾਧੂ ਆ, ਇਹਨੂੰ ਬਾਹੂ ਤੈਨੂੰ ਭੜਕੀ ਨਾ ਜੇ। ਜੇ ਵੱਛਾ ਮਰ ਗਿਆ, ਸਾਡੇ ਪਾਸ ਜੱਪ ਪੈ ਜਾਣਾ।
ਪੈ ਜਾਣਾ ਬਸ।
ਇਹ ਕਰਕੇ ਚਲੋ ਬਾਕੀ ਠੀਕ ਆ, ਸੰਗਤ ਦਾ ਪਿਆਰ ਆ। ਭਾ ਵੀ ਸਾਡਾ ਕਰਮਾਂ ਵਾਲਾ ਜੀਂਦਾ ਰਹੇ, ਜਿੱਦਣ ਦਾ ਹੁਣ ਆਇਆ 2 ਮਹੀਨੇ ਹੋ ਗਏ। ਆ ਜਾ ਭਾ ਉਰੇ, ਤੂੰ ਤਾਂ ਦੂਰ ਬੜੀ ਜਾਂਦਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇਹਦੇ ਨਾਲ ਬਾਬਾ ਰਾਸ਼ੀ ਰਲ ਗਈ ਸੰਦੀਪ ਸਿੰਘ।
ਨਹੀਂ, ਚਲੋ ਵਧੀਆ।
ਬਾਹਰ ਵੀ ਖੜਦਾ।
ਹਾਂਜੀ।
ਬਾਹਰ ਵੀ ਮੇਰੇ ਨਾਲ ਚੱਲ ਜੇ ਨਾ।
ਹਾਂਜੀ।
ਇਹ ਇਦਾਂ ਦਾ ਆ ਜਾ, ਆ ਜਾ, ਗਾਂਹ ਡਰ ਆ ਤੈਨੂੰ।
ਵੇਖੋ ਜੀ, ਪਤਾ ਗੱਲ ਕੀ? ਜੇ ਹੁਣ ਤੁਸੀਂ ਪਿਆਰ ਕਰਦੇ ਨਾ, ਜੇ ਪਿਆਰ ਕਰੋਗੇ ਨਾ।
ਇਦਾਂ ਦਾ ਕਰਮਾਂ ਵਾਲਾ ਬੰਦਾ ਸੰਦੀਪ ਸਿੰਘ, ਰਾਤ ਵੀ ਆਵਾਜ਼ ਮਾਰਦੇ, ਰਾਤ ਉੱਠਿਆ ਹੁੰਦਾ। ਰਾਤ ਮੀਂਹ ਪਿਆ ਨਾ ਕੱਲ੍ਹ, ਤੇ ਬੱਚੇ ਬੁੱਚੇ ਖੋਲ੍ਹ ਕੇ ਆਪ ਜ਼ਿੰਮੇਵਾਰ ਅੰਦਰ ਬੰਨ੍ਹ ਤੇ, ਨਹੀਂ ਮੈਂ ਨਹੀਂ ਉਤਰਿਆ। ਮੈਂ ਕਿਹਾ ਹੁਣ ਕੀ ਕਰਨਾ ਵੀ ਮੀਂਹ ਤੇ ਪੈਣ ਡਿਆ, ਜਾਨਾ। ਜਦੋਂ ਨੂੰ ਮੈਂ ਆ ਭਾ ਇੱਥੇ ਖਲੋਤਾ ਸੀ ਮੀਂਹ 'ਚ ਹੀ। ਤੇ ਜ਼ਿੰਮੇਵਾਰੀ ਸਮਝਦਾ, ਚਲੋ ਮਹਾਰਾਜ ਇਹਨੂੰ ਵੀ ਤੰਦਰੁਸਤੀ।
ਪਤਾ ਜੀ, ਜੇ ਹੁਣ ਗਾਂਹ ਤੁਹਾਡੇ ਕੋਲ ਕੁਝ ਹੋਊਗਾ, ਵਿਕੂਗਾ, ਫਿਰ ਅਕਸਰ ਆਸ ਹੁੰਦੀ ਆ।
ਚਲੋ ਹੁਣ ਇਹਦਾ ਪਿਆਰ ਬਣ ਗਿਆ, ਅਸੀਂ ਤੈਨੂੰ ਇਹੋ ਆਖੀ ਦਾ, ਹੱਥ ਪੱਲਾ ਜੋੜੀ ਦਾ, ਬਾਪੂ ਟਿਕ ਕੇ ਆਪਣਾ ਤੁਰਿਆ ਰਹਿ। ਅਸੀਂ ਕਿਹੜਾ ਵੀ ਕਿਤੇ ਤੈਨੂੰ ਕੁਝ ਮਾੜੀ ਨਹੀਂ ਕਹਿਣੀ, ਚੰਗੀ ਨਹੀਂ। ਚਲੋ ਮੇਰਾ ਸੁਭਾਅ ਕੱਬਾ, ਕਿਸੇ ਵੇਲੇ ਮੈਂ ਗਰਮ ਹੋ ਜਾਂਦਾ।
ਹਾਂਜੀ।
ਪਰ ਆਪਣਾ ਟਾਈਮ ਕੱਢ, ਬਾਕੀ ਹੈ ਜੀ ਵਧੀਆ।
ਚਲੋ।
ਕਰਮਾਂ ਵਾਲਾ ਸਾਡੇ ਵਿੱਚ ਆਇਆ, ਸਾਡਾ ਉਦੋਂ ਦਾ ਕੰਮ ਚਲਾਇਆ, ਅਸੀਂ ਇਹਦਾ ਵੀ ਸ਼ੁਕਰ ਕਰਦੇ, ਬੰਦਾ ਕੋਈ ਕਰਮਾਂ ਵਾਲਾ ਹੁੰਦਾ।
ਬਿਲਕੁਲ ਜੀ।
ਬਾਕੀ ਸੰਦੀਪ ਸਿੰਘ ਹੁਣ ਬਸ ਕਰੀਏ, ਭਾ ਨੂੰ ਪੁੱਛ ਲਿਆ, ਕੋਈ ਕਰਨੀ ਗੱਲਬਾਤ? ਭਾ ਨਾਲ ਕੀ ਕਰਨੀ? ਚਲੋ ਫੇਰ ਵਾਹੋ ਥਾਂ। ਭਾ ਟਰੈਕਟਰ ਚਲਾ ਲੈਂਦਾ ਈ, ਪੱਠੇ ਵੱਢਦਾ, ਹਰ ਕੰਮ ਕਰਦਾ ਯਾਰ ਬੰਦਾ, ਧਾਰਾਂ ਕੱਢ ਲੈਂਦਾ। ਚਲੋ ਸੰਦੀਪ ਜੀ, ਬਸ ਕਰੀਏ ਹੁਣ, ਹੈਂ।
ਚਲੋ।
ਫਤਿਹ ਬੁਲਾਈਏ।
ਠੀਕ ਹੈ ਜੀ।
ਹਾਂ, ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।